ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਲੋ ਜੀ, ਆਪਾਂ ਆਏ ਹਾਂ ਅੱਜ ਫੇਰ ਦੁਬਾਰਾ ਹਸਪੀਟਲ। ਸੋ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਭਾਈ ਦੀ ਕੰਡੀਸ਼ਨ ਦਿਖਾਵਾਂਗੇ ਤੇ ਭਾਜੀ ਨੂੰ ਦਿਖਾਵਾਂਗੇ ਅੱਜ ਕੀ ਉਹਨਾਂ ਦਾ ਸਿਸਟਮ ਆ ਜਾਂ ਕਿੱਦਾਂ ਹੁਣ ਆਪਰੇਸ਼ਨ ਹੋ ਗਿਆ ਸਕਸੈਸਫੁਲ। ਸੋ ਹੁਣ ਆਪਾਂ ਚੱਲੇ ਹਸਪੀਟਲ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਨੂੰ ਜਾ ਕੇ। ਤੇ ਸਾਡੇ ਤਾਂ ਪ੍ਰੋਬਲਮ ਆਈਆਂ ਹੋਈਆਂ ਆ ਯਾਰ। ਤੇ ਇੱਕ ਗੱਲ ਕਰਨੀ ਸੀ, ਔਖੇ ਟਾਈਮ ਤੇ ਕੋਈ ਨਹੀਂ ਵੜਦਾ। ਜਿੰਨੀ ਮਰਜ਼ੀ ਤੁਹਾਡੀ ਰਿਸ਼ਤੇਦਾਰੀ ਹੋਵੇ ਲੰਬੀ, ਜਿੰਨੇ ਮਰਜ਼ੀ ਕੋਈ ਹੋਵੇ, ਅਸੀਂ ਹਰੇਕ ਵਾਰੀ ਹਰੇਕ ਦੇ ਘਰਾਂ 'ਚ ਭੱਜ ਕੇ ਜਾਈਦਾ। ਤੇ ਹੁਣ ਜਦੋਂ ਸਾਡੇ ਕੋਈ ਔਖਾ ਟਾਈਮ ਹੈ ਨਾ, ਸਾਡੇ ਹੁਣ ਫੋਨ ਕਰ ਕਰ ਨਾ ਮੈਨੂੰ ਮੇਰੇ ਫੋਨ ਤੇ ਫੋਨ ਚਾੜੇ ਆ ਸਾਰਿਆਂ ਨੇ ਰਿਸ਼ਤੇਦਾਰਾਂ ਨੇ, ਕਿੱਦਾਂ ਕਿੱਦਾਂ। ਤੁਸੀਂ ਆਪ ਜਾ ਕੇ ਪੁੱਛ- ਕਰੋ ਯਾਰ, ਅਗਲੇ ਕੋਲ ਪਹੁੰਚੋ, ਸਹੀ ਨਹੀਂ? ਤੁਸੀਂ ਆਪ ਅਗਲੇ ਦਾ ਪਤਾ ਲਓ। ਤੁਸੀਂ ਜਿਹੜਾ ਮੈਨੂੰ ਫੋਨ ਤੇ ਫੋਨ ਚਾੜਿਆ ਆ, ਤੁਸੀਂ ਅਗਲੇ ਦੇ ਕੋਲ ਜਾਓ, ਹਨਾ?
ਅਗਲੇ ਦੇ ਕੋਲ ਜਾਓ, ਅਗਲੇ ਦਾ ਪੁੱਛੋ ਹਨਾ ਕੀ ਤੁਹਾਡਾ ਕੀ ਹਾਲ ਚਾਲ।
ਅਗਲੇ ਤੋਂ ਜਾਓ। ਇੱਕ ਮੇਰੀ ਭੂਆ ਆਈ ਇੱਥੇ ਬਸ ਹਸਪੀਟਲ ਦੇ ਵਿੱਚ ਚਿੱਟੀ ਵਾਲੇ, ਹੋਰ ਇੱਥੇ ਕੋਈ ਨਹੀਂ ਵੜਿਆ ਆ ਕੇ ਸਾਡੇ ਇੱਥੇ ਖਾਨਦਾਨ ਚੋਂ। ਫੇਰ ਕਹਿਣਾ ਆਪ ਦੀ ਯਾਰੀ ਇੱਥੇ ਅਸੀਂ ਮੋਹਰੇ ਹੋ ਜਾਈਦਾ ਆ, ਆਪ ਦੀ ਯਾਰੀ ਅਸੀਂ ਲੈ ਲੈ ਜਾਈਦਾ ਸਾਰਿਆਂ ਨੂੰ।
ਕੁੜੀਆਂ ਵੀ ਆਈਆਂ।
ਆਹੋ, ਭੂਆ ਹੁਣੀ ਆਏ, ਮਤਲਬ ਉਹਨਾਂ ਦੇ ਅ, ਕੁੜੀਆਂ ਆਈਆਂ ਤੇ ਆਪ ਆਏ, ਫੈਮਿਲੀ ਆਈ, ਹੋਰ ਇੱਥੇ ਕੋਈ ਨਹੀਂ ਸਾਡਾ ਵੜਿਆ ਇੱਥੇ। ਫੋਨ ਕਰਕੇ ਫੋਨ ਕਰਕੇ ਪਤਾ ਮੈਨੂੰ ਫੋਨ ਕਰੀ ਜਾਂਦੇ, ਠੀਕ ਆ ਠੀਕ ਆ ਠੀਕ ਆ, ਬਲੌਗ ਦੇਖ ਕੇ ਕਹੀ ਜਾਂਦੇ ਠੀਕ ਆ। ਯਾਰ ਜਾਓ ਅਗਲੇ ਦਾ ਪਤਾ ਲਓ, ਮ- ਅਗਲੇ ਨੂੰ ਜਾ ਕੇ ਪੁੱਛੋ ਭਾਈ ਠੀਕ ਆ, ਹਨਾ? ਐਦਾਂ ਥੋੜੋ ਗੱਲਾਂ ਹੁੰਦੀਆਂ ਆ। ਜਿੱਦਾਂ ਦਾ ਭਾਈ ਕੋਈ ਜ- ਕਿਸੇ ਦੇ ਜਾਊਂਗਾ, ਉੱਦਾਂ ਦਾ ਕੋਈ ਅੱਗੇ ਜਾਊਂਗਾ, ਇਹ ਗੱਲਾਂ ਹੁੰਦੀਆਂ ਆ, ਠੀਕ ਨਹੀਂ? ਫੇਰ ਕਹਿਣਾ ਕੋਈ ਦੁੱਖ ਸੁੱਖ ਚ ਵੜਦਾ ਨਹੀਂ ਉਹ, ਫੇਰ ਕਹਿਣਾ ਸਾਨੂੰ ਕੋਈ ਪੁੱਛਦਾ ਨਹੀਂ ਉਹ, ਫੇਰ ਕੋਈ ਕਹਿਣਾ ਫੋਨ ਨਹੀਂ ਕਰਦਾ, ਫੇਰ ਬਾਅਦ ਚੋਂ ਆਹ ਗੱਲਾਂ ਮੂਹਰੇ ਆਉਂਦੀਆਂ।
ਸਾਡੇ ਕੋਈ ਘਰੇ ਨਹੀਂ ਆਇਆ।
ਫੇਰ ਮੈਂ ਜ਼ਿਆਦਾ ਬੋਲਦਾ, ਫੇਰ ਮੇਰੀ ਬਕਵਾਸ ਲੱਗਦੀ ਹੁੰਦੀ ਆ। ਮੇਰੀ ਆਦਤ ਆ, ਮੈਂ ਮੂੰਹ ਤੇ ਗੱਲ ਕਰਨ ਵਾਲਾ ਬੰਦਾ ਆ, ਮੈਂ ਪਿੱਠ ਪਿੱਛੇ ਘੱਟ ਭੌਂਕਦਾ ਹੁੰਦਾ ਆ। ਬਾਕੀ ਕਰਦੇ ਆ ਗੱਲਬਾਤ ਤੁਹਾਡੇ ਸਾਰਿਆਂ ਨਾਲ ਤੇ ਤੁਸੀਂ ਬਣੇ ਰਹੋ ਬਲੌਗ ਨਾਲ। ਤੇ ਬਾਕੀ ਜੀਜੂ ਦੀ ਕੰਡੀਸ਼ਨ ਦਿਖਾਉਂਦੇ ਆ ਅੱਜ ਕੀ ਆ, ਉਹਨਾਂ ਦਾ ਆਪਰੇਸ਼ਨ ਹੋ ਗਿਆ ਆ, ਡਾਕਟਰ ਸਾਹਿਬ ਨੇ ਗੱਲ ਕਰਨ ਦੇ ਦੇਣੀ ਅੱਜ, ਬੈਠਣ ਉੱਠਣ ਦੇ ਦੇਣਾ ਆ ਉਹਨਾਂ ਨਾਲ। ਤੇ ਫੇਰ ਕਰਦੇ ਆ ਗੱਲਬਾਤ। ਤੇ ਹੁਣ ਪਹੁੰਚ ਗਏ ਆ ਹਸਪੀਟਲ।
ਜੀ ਜੀ ਅਸੀਂ ਹੁਣ ਆ ਚੁੱਕੇ ਹਾਂ। ਮਨਵੀਰ ਦੇਖੋ, ਮਨਵੀਰ ਤੂੰ ਮੇਰਾ ਹੱਥ ਫੜ ਕੇ ਜਾਣਾ ਹੈ, ਠੀਕ ਆ? ਆਹੋ, ਹੱਥ ਫੜ ਕੇ। ਅਸੀਂ ਪਹੁੰਚ ਚੁੱਕੇ ਹਾਂ। ਕੀ ਆ? ਪਾਣੀ ਆ, ਫਿਰ ਕੀ ਆ? ਉਹ ਧਿਆਨ ਨਾਲ। ਚਲੋ ਜੀ, ਇੱਧਰ ਵੀ ਆ ਜਾ। ਚਲੋ ਚਲੋ।
ਹਾਂਜੀ ਲੋ ਜੀ, ਇੱਥੇ ਆਪਾਂ ਨੂੰ ਭਾਈ ਉਹ ਵੀ ਮਿਲੇ ਸੀ ਤੇ ਉਹ ਕਹਿੰਦੇ ਆਪਾਂ ਜਨਰਲ ਵਾਰਡ 'ਚ ਸ਼ਿਫਟ ਕਰ ਦਿੱਤਾ ਆ। ਹੁਣ ਆਪਾਂ ਜਾਣਾ ਜਨਰਲ ਵਾਰਡ 'ਚ। ਜਨਰਲ ਵਾਰਡ ਥੱਲੇ ਆ, ਉਧਰ ਆ ਆ ਜਿੱਥੇ ਪਹਿਲਾਂ ਹੀ ਕੈਮਰਾ ਸਾਫ਼ ਨਹੀਂ ਹੈਗਾ।
ਜਿੱਥੇ ਪਹਿਲਾਂ ਕੀਤਾ ਸੀਗਾ। ਇਹ ਇਦਾਂ ਹੀ ਆ ਹੋ ਗਿਆ।
ਆ ਜਾਓ ਫਿਰ, ਆ ਜਾਓ ਆ ਜਾਓ।
ਹਾਂਜੀ ਜੀ, ਮੇਰਾ ਮਨਵੀਰ ਜਿਹੜਾ ਬਹੁਤ ਹੀ ਜ਼ਿਆਦਾ ਮੈਨੂੰ ਤੰਗ ਕਰਨ ਲੱਗ ਗਿਆ ਸੀ, ਇਸ ਕਰਕੇ ਮੈਂ ਆ ਚੁੱਕੀ ਹਾਂ ਗੱਡੀ ਦੇ ਵਿੱਚ। ਤੇ ਮਨਵੀਰ ਮੇਰਾ ਭੋਲੂ ਪੰਛੀ। ਹਾਂਜੀ, ਹਾਂਜੀ, ਬਾਲ ਲੈਣੀ ਆ? ਬਾਲ ਪੁੱਤ ਤੇਰੀ ਘਰੇ ਆ, ਠੀਕ ਆ? ਹਾਂ, ਬਾਲ ਲੈਣੀ ਆ? ਬੋਲ, ਮੇਰੀ ਗੱਲ ਸੁਣੋ, ਆ ਦੇਖਿਓ, ਸਾਰਿਆਂ ਨੂੰ ਕਹੋ ਸਤਿ ਸ੍ਰੀ ਅਕਾਲ। ਆ ਦੇਖਿਓ, ਬੋਲੋ ਸਾਰਿਆਂ ਨੂੰ ਹੱਥ ਜੋੜ ਕੇ। ਹੱਥ ਨਹੀਂ, ਸਾਡਾ ਨੰਨੂ ਬਹੁਤ ਹੀ ਸਿਆਣਾ ਮੁੰਡਾ ਆ। ਅਸੀਂ ਦੋਨਾਂ ਨੇ ਸੇਮ ਸੇਮ ਕੱਪੜੇ ਪਾਏ ਆ। ਨੰਨੂ ਦੱਸੋ, ਆਹ ਦੇ ਬਲੈਕ ਬਲੈਕ ਆ ਦੇ। ਨੰਨੂ, ਕੱਪੜੇ ਸੋਹਣੇ ਸੋਹਣੇ ਪਾਏ ਆ ਆਪਾਂ। ਦੇਖੀ, ਇੱਧਰ ਦੇਖ। ਇਹ ਤਾਂ ਜ਼ਿਆਦਾ ਤੰਗ ਕਰਦਾ ਆ, ਕਿਉਂਕਿ ਇਹ ਅੰਦਰ ਵੀ ਜੇ ਜਾਂਦਾ ਤੇ ਇਹਨੇ ਅੰਦਰ ਵੀ ਇੱਦਾਂ ਹੀ ਮੈਨੂੰ ਤੰਗ ਕਰਨਾ ਸੀ। ਇਸ ਕਰਕੇ ਮੈਂ ਬਾਹਰੋਂ ਦੀ ਬਾਹਰ ਇਹਨੂੰ ਲੈ ਕੇ ਗੱਡੀ 'ਚ ਬੈਠ ਚੁੱਕੀ ਆ ਤੇ ਮੰਮਾ ਹੋਣੀ ਤਾਂ ਉੱਥੇ ਹੀ ਆ ਹਜੇ। ਤੇ ਮਨਵੀਰ, ਮੇਰੀ ਗੱਲ ਸੁਣ, ਇੱਧਰ ਦੇਖੀ, ਦੇਖਿਓ ਇੱਧਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ। ਇਹਨੂੰ ਸਾਰਿਆਂ ਨੇ ਆਪਾਂ ਚੀਜ਼ੀ ਲੈ ਕੇ ਦੇਣੀ ਆ। ਇੰਨੀਆਂ ਚੀਜ਼ੀਆਂ ਢੇਰ ਭਰ ਕੇ ਲੈ ਕੇ ਦੇਣੀਆਂ ਮੈਂ। ਲੈਣੀਆਂ ਨਾ ਚੀਜ਼ੀਆਂ? ਹੈ ਨੰਨੂ, ਕੀ ਲੈਣਾ ਤੁਸੀਂ? ਆ ਦੱਸ ਦੋ ਇਹਨਾਂ ਨੂੰ, ਦੱਸ ਦੋ, ਆ ਇੱਧਰ ਦੱਸ ਦੋ। ਬਹੁਤ ਹਾਏ ਹਾਏ ਹਾਏ, ਤੇਰਾ ਹੱਥ ਆ ਜਾਣਾ। ਕੀ ਲੈਣਾ? ਕੀ ਲੈਣਾ? ਉਹ ਲੈਣਾ? ਓਹੋ, ਤੇਰਾ ਹੱਥ ਆ ਗਿਆ। ਹਾਂਜੀ ਜੀ, ਆਪਾਂ ਇੱਥੇ ਬੈਠ ਚੁੱਕੇ ਹਾਂ ਤੇ ਮਨਵੀਰ ਸਾਡਾ ਜਿਹੜਾ ਹੈ ਬਹੁਤ ਤੰਗ ਕਰਦਾ। ਇੱਥੇ ਆ ਜਾ, ਇੱਥੇ ਬੈਠ ਜਾ, ਇੱਥੇ ਬੈਠੋ। ਕੀ ਚਲਾਉਣਾ ਤੂੰ? ਕੀ? ਹਾਂ, ਕਰੰਟ ਪੈਂਦਾ ਉਹ ਚੋਂ, ਉਹ ਨਹੀਂ ਚਲਾਉਣਾ। ਆਇਆ, ਪਾਪਾ ਨੂੰ ਲੈ ਕੇ ਆਉਂਦੇ, ਫੇਰ ਚਲਾਉਂਦੇ ਉਹ। ਪਹਿਲੇ ਪਾਪਾ ਨੂੰ ਲੈ ਕੇ ਆਈਏ, ਫਿਰ ਚਲਾਵਾਂਗੇ, ਠੀਕ ਆ? ਆ ਦੇਖੀ, ਮੇਰੀ ਗੱਲ ਸੁਣ, ਆ ਦੇ। ਤੂੰ ਕੀ ਕਰਦੇ? ਅੱਛਾ ਅੱਛਾ, ਵੀਡੀਓ ਨਹੀਂ ਕਰਵਾਉਂਦੇ ਪਏ ਐਕਸਰਾ। ਤੇ ਮਨਵੀਰ ਸਾਡਾ ਉਹ ਖੇਡਦਾ ਪਿਆ ਆ, ਉਹ ਸਕੂਟਰੀ ਦੇ ਦੁਆਲੇ ਲੱਗ ਗਿਆ। ਤੇ ਮੈਂ ਇੱਥੇ ਬਾਹਰ ਆ ਗਈ ਹਾਂ, ਕਿਉਂਕਿ ਮੈਂ ਜ਼ਿਆਦਾ ਅੰਦਰ ਮੇਰੇ ਤੋਂ ਬੈਠ ਨਹੀਂ ਹੁੰਦਾ ਹੈਗਾ, ਸੋ ਇਸ ਕਰਕੇ ਆਪਾਂ ਬਾਹਰ ਆ ਗਏ। ਇੱਥੇ ਆਪਾਂ ਨੂੰ ਇੱਕ ਦੀਦੀ ਹੋਣੀ ਵਲੌਗ ਦੇਖਦੇ ਆ, ਉਹ ਮਿਲੇ ਸੀਗੇ। ਤੇ ਮਨਵੀਰ।
ਐਕਸਰਾ ਲੱਗਾ ਹੋਣ ਜੀ, ਐਕਸਰਾ ਕਰਾਓ, ਉਹ ਕਰਾ ਲਓ ਐਕਸਰਾ। ਮਨਵੀਰ, ਤੂੰ ਕਿੱਥੇ ਭੱਜੀ ਜਾਂਦਾ ਪੁੱਤ? ਹੈਂ, ਮੈਨੂੰ ਕਿਹਾ ਬਾਬਾ ਜੀ, ਪਹਿਲਾਂ ਬੋਲ ਕਹ ਬਾਬਾ ਜੀ, ਮੈਂ ਦੇ ਤੇ ਪੈਸੇ।
ਪੈਸੇ ਕਿੱਥੇ ਗਏ? ਵਿੱਕੀ
ਐਕਸਰਾ ਲੱਗ, ਐਕਸਰਾ ਕਰਾਓ, ਐਕਸਰਾ। ਤੁਹਾਡੀ ਬਾਂਹ ਨੂੰ ਦੇਖ ਕੇ ਕੁਝ ਹੋਇਆ ਨਹੀਂ ਹੋਣਾ ਤਾਂ ਮੰਮੀ।
ਨਹੀਂ ਵਿੱਕੀ, ਕੋਈ ਨਾ ਸੱਟ ਨਿਕਲ ਜੂਗੀ ਤੇ ਫਿਰ।
ਹਾਂ, ਤੇਰੇ ਵੀ ਕਹਿੰਦੇ ਗੋਡਾ ਠੁਕਿਆ ਹੋਣਾ, ਡਿੱਗ ਗਈ ਨਾ ਉਦਣ ਦਾ ਠੁਕਿਆ ਹੋਇਆ। ਕੱਲ ਹੀ ਦਿਖਾ ਲੈਣਾ ਸੀ, ਦੀਦੀ ਹੁਣੀ ਤੈਨੂੰ ਕਹਿਣ ਤਾਂ ਦੇ ਸੀ।
ਨਹੀਂ, ਮੇਰੇ ਤੋਂ ਚੀਜ਼ ਨਹੀਂ ਚੱਕ ਹੁੰਦੀ ਫਿਰ।
ਇਹ ਦੀਦੀ ਹੁਣੀ ਕਹਿੰਦੇ ਕਿ ਅਸੀਂ ਕਿੰਨਾ ਕਿਹਾ ਇਹਨੂੰ, ਇਹਨੇ ਕਰਾਇਆ ਇਹਨੂੰ ਇਹ ਸੀ ਭਾਜੀ ਸਹੀ ਹੋ ਜਾਵੇ, ਉਹਦਾ ਭਾਜੀ ਦਾ ਨਾ ਇਦਾਂ ਨੰਨੂ ਏ ਜੀ।
ਕਹਿੰਦੇ ਸੀ, ਇਹ ਕਹਿੰਦੀ ਵੀ ਮੈਂ ਬਾਅਦ ਚ ਕਰਾਉਂ। ਉਹਦੇ ਕਰਕੇ ਤਾਂ।
ਲੋ ਜੀ, ਮੰਮੀ ਦਾ ਐਕਸਰਾ ਲੱਗੇ ਕਰਾਉਣ, ਮੰਮੀ ਦੀ ਬਾਂਹ ਵੀ ਹਿੱਲੀ ਪਈ ਆ। ਉਧਰ ਮੇਰੀ ਸਿਸਟਰ ਦੀ ਗੋਡ ਗੋਡੇ ਦਾ ਐਕਸਰਾ ਕਰਾਉਣਾ ਆ ਤੇ ਇਹ ਉੱਦੇ ਭੱਜੀ ਜਾਂਦਾ ਆ। ਲੈ ਉਹ ਦਿਖਾ, ਰਿਪੋਰਟਾਂ ਆ ਗਈਆਂ। ਆਹ ਦੀ ਰਿਪੋਰਟਾਂ ਆ ਗਈਆਂ ਦੋ। ਇਹ ਇੱਕ ਹੈਗੀ ਆ ਰਿਪੋਰਟ ਗਗਨਪ੍ਰੀਤ ਜੀ, ਤੁਹਾਡੀ ਰਿਪੋਰਟ ਓਕੇ।
ਆ ਤੁਹਾਡੀ ਇਹ ਮੈਂ ਇੱਥੇ ਐਕਸਰੇ ਕਰਾਉਂਦਾ ਅੱਜ ਸਾਰਿਆਂ ਦੇ। ਕਹਿੰਦੇ ਰੱਬ ਇੰਨੇ ਜੋਗਾ ਕਰਦੇ, ਸੇਵਾ ਲਾ ਦਈਏ। ਆਜੋ ਐਕਸਰਿਆਂ ਦੀ, ਆਜੋ ਆਜੋ ਮੇਰਾ ਪੁੱਤ ਆਜੋ। ਚਲੋ ਜੀ, ਉਹ ਆਉਂਦੇ ਪਏ ਪਿੱਛੇ ਸਾਡੇ ਬੰਦੇ। ਆਜੋ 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 ਆਜੋ, ਇੱਧਰੋਂ ਹੁਣੇ ਆ ਤੇ ਇੱਧਰੋਂ ਆਜੋ। ਘਰ ਬੜੇ ਉਹ ਐਕਸਰਾ ਹੋ ਗਿਆ ਆ, ਮੈਂ ਦੇਖਾਂ ਐਕਸਰੇ 'ਚ ਰਿਪੋਰਟ ਕੀ ਆਈ ਆ। ਦਿਖਾਇਓ ਤਾਂ।
ਹੈਂ?
ਆ ਤੁਹਾਡਾ ਆ,
ਤੁਹਾਡੀ ਚੱਪਣੀ ਨਿਕਲ ਗਈ ਹੈ।
ਹਾਂ ਮੇਰਾ।
ਇਹ ਤੁਹਾਡਾ, ਇਹ ਤੁਹਾਡਾ ਦੇਖੋ ਇੱਥੋਂ ਇੱਥੋਂ ਦੁਖਦਾ ਨਾ, ਇੱਥੋਂ ਦੁਖਦਾ।
ਹਾਂ, ਆਹ ਚੀਜ਼ ਸਾਰੀ
ਜੋੜ ਹਿੱਲਿਆ,
ਕਿੱਥੋਂ ਦਰਦ, ਕਿੱਥੋਂ ਦੀ ਦਰਦ, ਕਿੱਥੋਂ ਦੀ? ਇੱਥੋਂ ਦੀ, ਇੱਥੋਂ ਹੁੰਦੀ।
ਦਰਦ ਇੱਥੋਂ ਜ਼ਿਆਦਾ ਹੁੰਦੀ।
ਆਹ ਤੁਹਾਡਾ ਹਿੱਲਿਆ,
ਤੂੰ ਉੱਤੇ ਚੜ
ਜੋੜ ਹਿੱਲਿਆ।
ਆਹ ਦੇ, ਆਹ ਦੇ,
ਉਹਦਾ ਹੰਸਵਾ।
ਏਦਾਂ ਪਤਾ ਲੱਗਦਾ।
ਆਹ ਦੇ ਲਾ। ਹੈਲੋ ਗਾਇਸ, ਆਈ will mummy ਨਾ ਐਕਸਰਾ।
ਏਦਾਂ ਤਾਂ।
ਠੀਕ ਆ, ਦੂਜਾ ਦਿਖਾਓ ਗਗਨ ਤੇਰਾ ਆ ਗੋਡੇ ਦਾ ਆ ਤੇ।
ਕਿਹੜਾ
ਓਏ,
ਦਿਖਾਇਓ ਕੀ ਕਹਿੰਦਾ ਇਹ।
ਇੱਕ ਮਿੰਟ।
ਆਹ ਤਾਂ ਹਾਂਸ ਵਾਲੀ ਹੱਡੀ ਆ ਉੱਤੇ ਆ ਚੀਜ਼।
ਇਹਦੀ ਸਮਝ ਨਹੀਂ ਆਉਣੀ, ਦੇਖਿਓ ਇਹਨਾਂ ਨੂੰ ਸਮਝ ਨਹੀਂ ਆਉਣੀ।
ਹਾਂਜੀ, ਤੁਹਾਡਾ ਨਾ ਇੱਧਰ ਟੈਨਸ਼ਨ ਨੀ ਲੈਣੀ ਕਿਸੇ ਗੱਲ ਦੀ,
ਚੱਪਣੀ
ਪੇਨ ਕਿਲਰ ਖਾਓ, ਸਹੀ ਹੋ ਜਾਣਾ।
ਹਾਂ ਹਾਂ
ਡਾਕਟਰ ਇੱਧਰ ਆ ਦੇ, ਕਹਿੰਦੇ ਡਾਕਟਰ ਨੂੰ ਦਿਖਾ ਲੈਣੇ। ਉਹ ਭਰਾਵਾ ਐਮ ਬੀ ਬੀ ਐਸ doctor ਆ ਮੈਂ, ਹਜੇ ਵੀ ਡਾਕਟਰ ਲੱਭਦੀਆਂ। ਘਰ ਦਾ ਡਾਕਟਰ ਹੋਵੇ ਤੇ ਡਾਕਟਰ ਲੱਭਣੇ ਪੈਣ।
ਆ ਨੰਨੂ, ਤੁਸੀਂ ਜੇ ਤੁਸੀਂ ਵੀ ਆਪਣੇ ਘਰੇ ਇਹੋ ਜਿਹਾ ਡਾਕਟਰ ਬੁਲਾਉਣਾ ਚਾਹੁੰਦੇ ਹੋ, ਇਹਨਾਂ ਦੇ ਨੰਬਰ ਤੇ ਸੰਪਰਕ ਕਰਨਾ ਨਾ ਭੁੱਲਿਓ। ਤੇ ਨੰਨੂ, ਤੁਸੀਂ ਕੀ ਕਰਦੇ ਹੈਂ? ਕੀ
ਇਹਨੂੰ ਆਟਾ ਇਹ ਕਹਿੰਦਾ ਮੈਂ ਬਾਹਰੋਂ ਚੀਜ਼ ਲੈਣੀ ਖਾਣ ਨੂੰ, ਪਕੌੜੇ ਪਕੌੜੇ ਇਕੱਲਾ ਹੀ ਇਕੱਲਾ ਹੀ ਉੱਤਰ ਗਈ।
ਕੀ ਹੋਇਆ? ਕੀ ਖਾਣਾ ਹੈ?
ਆਹ ਪਕੌੜੇ ਨਹੀਂ ਆ ਨਹੀਂ ਲੈਣੇ।
ਆਜੋ ਛੋਲੇ।
ਕੀ ਕਰਨ ਲੱਗਾ ਤੂੰ?
ਆਜੋ ਥੱਲੇ ਚੱਲੀਏ ਨਾ।
ਅਹ ਪ੍ਰੀਤੀ ਨੂੰ ਚਾਂਪਾ ਲਿਆ ਦਿਓ, ਮੰਮੀ ਚਾਂਪਾ ਲਿਆ ਦਿਓ ਇਹਨੂੰ ਪੰਜ ਪਲੇਟਾਂ।
ਚਲੋ ਆ ਚੱਲੀਏ।
ਮੁੰਡਾ ਚੱਕ ਕੇ ਲਿਆਓ, ਉਹਨੂੰ ਚੱਕ ਕੇ ਲੈ ਕੇ ਆਓ। ਆ ਮੇਰੇ ਪੇਸ਼ ਕੱਲੀ ਤੇ ਪਾਇਆ ਹੋਇਆ, ਆਪ ਇਹਨਾਂ ਨੇ ਚੱਕਣਾ ਨਹੀਂ ਹੁੰਦਾ।
ਹੈਲੋ ਤੀਤੀ,
ਮੈਂ ਤਾਂ ਲੱਗੀ ਕੁਛ ਬਾਹਰੋਂ ਖਾ ਕੇ ਆਉਣ।
ਖੁਸ਼ ਰਹੋ ਸਦਾ, ਖੁਸ਼
ਛੱਡ ਕੇ ਮਾਰਦਾ।
ਮੈਂ ਕੁਛ ਖਾ ਕੇ ਆਉਣਾ ਆ, ਕਿੱਥੇ ਖਾ ਕੇ ਆਵਾਂ?
ਖੁਸ਼ ਰਹੋ, ਖੁਸ਼। ਪਹਿਲਾਂ ਖੁਸ਼ ਰਹਿਣਾ, ਕਿਸੇ ਨੇ ਟੈਨਸ਼ਨ ਲੈਣੀ ਬਸ ਖੁਸ਼।
ਆ ਜਿੱਦਾਂ ਗੱਡੀ ਦੇ ਪਿੱਛੇ ਲਿਖਿਆ ਸੀ ਕੱਲ,
ਦੋ ਮਿੰਟ ਆਇਆ ਮੈਂ
ਕੱਲ ਗੱਡੀ ਦੇ ਪਿੱਛੇ ਲਿਖਿਆ ਕਿ ਖੁਸ਼ ਰਹੋ। ਹੈਂ, ਕੱਲ ਜਦੋਂ ਅਸੀਂ ਗਏ ਨੀ ਆ, ਗੱਡੀ ਦੇ ਪਿੱਛੇ ਲਿਖਿਆ ਖੁਸ਼ ਰਹੋ।
ਅੱਛਾ।
ਸਾਡੇ ਕੋਲੋਂ ਦੀ ਅੱਧਾ ਹਾਰਨ ਵਜਾ ਵਜਾ ਕੇ ਜਾਵੇ। ਉਹ ਬਿਗਨ ਕਹਿੰਦਾ ਤੂੰ ਤਾਂ ਅੱਗੇ ਲਾ ਧੱਕੇ ਜਿਹਾ ਫਿਰਦਾ, ਤੂੰ ਸਾਨੂੰ ਖੁਸ਼ ਕੀ ਕਰਨਾ।
ਹਾਂ।
ਜੀ। ਇੱਧਰ ਐਕਸਰੇ ਹੋ ਗਏ ਆ। ਇੱਧਰ ਮੰਮੀ ਦਾ ਜਿਹੜਾ ਮੋਢਾ ਆ, ਇਹਨਾਂ ਦੇ ਮੋਢੇ ਦਾ ਜਿਹੜਾ ਇੱਕ ਰੇਸ਼ਾ ਹੁੰਦਾ, ਰੇਸ਼ਾ, ਉਹ ਕਹਿੰਦੇ ਅੱਧਾ ਟੁੱਟ ਗਿਆ, ਅੱਧਾ ਸਹੀ ਆ। ਉਹਦੇ ਕਰਕੇ ਬਾਂਹ ਦੀ ਪੇਨ ਹੁੰਦੀ ਪਈ ਆ। ਉਹਨਾਂ ਦੀ ਦਵਾਈ ਲਿਖ ਦਿੱਤੀ। ਸਿਸਟਰ ਦੇ ਇੱਧਰ ਗੋਡੇ 'ਚ ਪੇਨ ਹੁੰਦੀ ਆ ਤੇ ਇਹਨਾਂ ਦੀ ਵੀ ਲਿਖ ਦਿੱਤੀ ਆ। ਸੋ ਤੇ ਹੁਣ ਇਹਨਾਂ ਦੀ ਮੈਡੀਸਨ ਚੱਲੂਗੀ। ਕੀ ਰੱਖਿਆ ਇੱਧਰ ਤੁਸੀਂ?
ਆ ਗਈ ਦੋ।
ਹੂੰ ਕੀ ਖਾਣਾ ਬੋਲ, ਮੈਂ ਲੈ ਕੇ ਆਵਾਂ। ਕੀ ਖਾਣਾ?
ਕੀ ਖਾਣਾ?
ਮੈਂ ਘਰੇ ਠੀਕ ਸੀਗਾ।
ਖਾਣਾ ਕੀ ਬੋਲ? ਵੇਖੋ ਜੀ ਕਿੰਨਾ ਖਿੱਚਦੀ ਆ।
ਪਾਓ
ਗਿਆ ਮੀਂਹ ਆ ਗਿਆ।
ਆ ਗਿਆ, ਰੁੜ ਗਿਆ ਓਏ।
ਡਿਊ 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 ਡਿਊ।
ਇੰਨਾ ਦੇ ਲੋ ਢੀਠ ਆ ਨਾ, ਦੇ ਲੋ ਭਾਜੀ, ਮੰਨਦਾ ਵੀ ਨਹੀਂ ਉਹ, ਜਿਸ ਕਿਸੇ ਦੀ ਨਹੀਂ ਮੰਨਦਾ ਉਹ। ਦੇ ਲੋ ਉਹ ਤੇ ਭਾਜੀ ਉਹ ਚਲ ਗਿਆ ਹੁਣ।
ਇੱਧਰ ਆਇਆ, ਇੱਥੇ ਖੇਡ ਲਾ।
ਇਹਦਾ ਤਾਂ ਮੈਂ ਕੋਈ ਕੱਪੜਾ ਵੀ ਨਹੀਂ ਲੈ ਕੇ ਆਈ।
ਓਏ, ਇੱਥੇ ਖੇਡ, ਇੱਥੇ ਖੇਡ ਲਾ, ਇੱਥੇ ਨਾ, ਇੱਥੇ।
ਹਾਏ, ਮੀਂਹ ਪੈਂਦਾ, ਮੈਂ ਕਿੱਦਾਂ ਜਾਵਾਂ ਹੁਣ?
ਕਿੱਥੇ ਚਲੇ?
ਇੱਥੇ ਉਹ ਮੁੰਡੇ ਆਪਣੇ ਪੇ ਉਹ।
ਆਹ ਡੱਬਾ ਧੋਣਾ। ਕਹਿੰਦਾ ਪੋਤੇ ਨੂੰ ਭੇਜ।
ਇੱਧਰ ਆ ਜਾ ਮੰਨੂ।
ਕਹਿੰਦਾ ਆ ਜਾ ਆ ਜਾ। ਚਲ ਗਏ ਉਹ ਦੇਖ, ਦਾਦੀ ਦੇ ਪਿੱਛੇ ਭੱਜ ਗਿਆ ਹੁਣ। ਤੁਸੀਂ ਕੀ ਖਾਂਦੇ?
ਇਹ ਕੁਰਕੁਰੇ ਤੇ ਕੁਰਕੁਰੇ ਜਿਹੇ।
ਕਰੈਕਸ, ਕਰੈਕਸ ਖਾਂਦੇ ਮੰਮਾ, ਕਰੈਕਸ। ਮਨਵੀਰ ਸਾਡਾ ਵਾਰ-ਵਾਰ ਬਾਹਰ ਨੂੰ ਜਾਈ ਜਾਂਦਾ ਹੈ।
ਸਵਾਦ ਆ।
ਸਵਾਦ ਤਲੇ ਹੁੰਦੇ ਜ਼ਿਆਦੇ, ਤਲੇ ਹੁੰਦੇ ਜ਼ਿਆਦਾ।
ਪਤਾ ਲੂਣ ਜਿਹੀ ਚੀਜ਼ ਵਧੀਆ ਲੱਗਦੀ ਆ। ਵਧੀਆ ਖਾਣ ਨੂੰ।
ਹੁਣ ਉਹ ਹਜੇ ਤੱਕ ਪਤਾ ਨਹੀਂ ਕਿੱਥੇ, ਹਜੇ ਤੱਕ ਆਏ ਨਹੀਂ ਆ,
ਤਾਂ ਹੁਣ ਗਏ, ਹੁਣ ਤੇਰੇ ਲਈ ਚੰਪਾ ਲੈ ਗਈ।
ਹਜੇ ਤੱਕ ਆਏ ਨਹੀਂ ਆ। ਉਹ ਨੰਨੂ ਦੇ ਲੋ ਸਾਡਾ ਘੁੰਮਦਾ।
ਉਹ ਕਹਿੰਦੀ ਮੈਂ ਚੰਪਾ ਖਾਣੀ ਆ।
ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਤੇ ਕਿਹੜਾ ਸੂਪ ਨਹੀਂ ਮੈਂ ਪੀਣਾ, ਗਰਮੀ ਇੰਨੀ ਲੱਗਣ ਡਈ ਮੈਨੂੰ।
ਆਹ ਪੀ ਲੈ ਸੂਪ।
ਮੇਰਾ ਦਿਲ ਕਰਦਾ ਹਾਏ ਮੈਂ ਕਿਤੇ ਠੰਡੀ ਜਗ੍ਹਾ ਤੇ ਜਾ ਕੇ ਬੈਠ ਜਾ।
ਹਵਾ ਘੱਟ ਆ।
ਇਹ ਤਾਂ ਹਵਾ ਵੀ ਹੈ ਨਹੀਂ, ਬੁਰਾ ਮਰਿਆ ਵਾਂਗੂ ਚੱਲਦਾ।
ਰਿਪੇ ਸਲੋ ਆ। ਪਤਾ ਨਹੀਂ ਏਦਾਂ ਕਾਹਤੇ ਘੱਟ ਲਾਇਓ ਕਰਕੇ।
ਦੀਦੀ ਵਿਚਾਰੀ ਕਹਿੰਦੀ ਹੂੰ।
ਹਾਂ।
ਉਹ ਸਵੇਰ ਦੀ ਲੱਗੀ ਆ ਦੇ ਲੋ ਨਾ ਏਦਾਂ, ਕੱਲ ਵੀ ਏਦਾਂ ਹੀ ਲੱਗੀ ਰਹੀ ਆ ਦੇ ਲੋ।
ਇਹਨਾਂ ਨੂੰ ਪੀ ਲਿਆ।
ਇਹ ਮੈਂ ਕੱਲ ਵੀ ਕੁੜੀ ਨੂੰ ਦੇਖਦੀ ਰਹੀ, ਕੱਲ ਵੀ ਸਾਰਾ ਦਿਨ ਕੰਮ ਤੇ ਲੱਗੀ ਰਹੀ।
ਕੀ? ਕੰਮ ਕੰਮ ਕਰ। ਮਿਹਨਤ।
ਤੇ ਹਾਂ ਦੇਖ ਲਓ,
ਥੱਲੇ ਡੱਗੀ।
ਡਾਕਟਰ ਸਾਹਿਬ ਅੰਦਰ।
ਥੱਕ ਹੋ ਜਾਂਦਾ ਨਾ ਇਹਨਾਂ ਤੋਂ ਵੀ, ਸਾਰਿਆਂ ਤੋਂ।
ਮੰਮੀ ਹੁਣਾਂ ਦਾ ਐਕਸਰਾ ਕਰਾ ਲਿਆ। ਸਾਰਾ ਦਿਨ ਵਿਚਾਰੀਆਂ ਥੱਕ ਜਾਂਦੀਆਂ, ਘਰੇ ਜਾ ਕੇ ਫੇਰ ਕੰਮ ਕਰਨਾ।
ਥੱਕ ਜਾਂਦੇ। ਕਦੀ ਉੱਪਰ ਕਦੀ ਥੱਲੇ ਜਾਣਾ, ਤਿੰਨ ਤਿੰਨ ਚਾਰ ਚਾਰ ਮੰਜ਼ਲੀ।
ਹੋਰ ਔਖਾ ਹੋ ਜਾਂਦਾ ਆ।
ਥੱਕ ਤਾਂ ਹੋ ਹੀ ਜਾਂਦਾ ਆਈ ਨੂੰ।
ਹੂੰ ਬਾਰ ਬਾਰ ਵਿਚਾਰੀ ਅੰਦਰ ਬਾਹਰ ਅੰਦਰ ਬਾਹਰ ਆਉਂਦੀ,
ਚਾਦਰਾਂ ਹੈਵੀ ਕਰਕੇ ਕੰਮ ਕਰਨਾ ਕਿਹੜਾ ਸੌਖਾ।
ਬਹੁਤ ਔਖਾ। ਮੈਂ ਉਹੀ ਗੱਲ ਕਰਦੀ ਆ ਵੀ ਦੇਖ ਲਓ ਵੀ ਕਿੰਨਾ ਬੁਰਾ ਹਾਲ ਹੋ ਜਾਂਦਾ ਵਿਚਾਰੀਆਂ ਦਾ ਸਾਰਾ ਦਿਨ ਜਿਨ੍ਹਾਂ ਨੇ ਬੈਠਣਾ।
ਹਾਂ।
ਤੁਹਾਡੇ ਮੈਂ ਰਾਤ ਲੱਗੀ ਸੀ ਕੱਪੜੇ ਭੇਜਣ, ਫਿਰ ਉਹ ਭਾਜੀ ਹੁਣੀ ਹੈ ਹੀ ਨਹੀਂ, ਆਏ ਨੀ।
ਮੈਂ ਹੁਣ ਕਿਹਾ ਸੀ, ਸੋਚਿਆ ਮੈਂ ਕਿਹਾ ਜੇ ਨਾ ਆਈ, ਮੈਂ ਕਿਹਾ ਆਹ ਧੋ ਲੂੰਗੀ ਆਪੇ।
ਤੇ ਮੇਰੇ ਦਿਮਾਗ 'ਚ ਵੀ ਨਹੀਂ ਹੁਣ ਵੀ ਵੀ ਮੈਂ ਪਹਿਲਾਂ ਸਵੇਰੇ ਸੋਚਦੀ ਪਈ ਸੀ ਕਿ ਮੈਂ ਮੰਮੀ ਦਾ ਇੱਕ ਸੂਟ ਲੈ ਜਾਂਦੀ ਆ, ਤੇ ਜਦੋਂ ਮੈਂ ਆਉਣ ਲੱਗੀ ਉਦੋਂ ਚੇਤੇ ਭੁੱਲ ਗਿਆ।
ਹੂੰ। ਇਹ ਤਾਂ ਪਹਿਲਾਂ ਪਾ ਕੇ ਚੀਜ਼ ਰੱਖਣੀ ਚਾਹੀਦੀ ਜਿਹੜੀ ਚਲੇ ਜਾ, ਫੇਰ ਚੇਤਾ ਰਹਿੰਦਾ।
ਹਾਂ, ਜਾਣੀ ਹੋਵੇ ਜਿਹੜੀ ਪਹਿਲਾਂ ਜਾ। ਮੇਰੇ ਤਾਂ ਦਿਮਾਗ 'ਚ ਹੀ ਨਹੀਂ, ਮੈਂ ਤਾਂ ਇਹਨਾਂ ਦਾ ਵੀ ਚੀਜ਼ਾਂ ਭੁੱਲ ਗਈ, ਪ੍ਰੋਟੀਨ ਵਗੈਰਾ ਭੁੱਲ ਗਈ।
ਫੇਰ ਲਿਆਂਦਾ।
ਫੇਰ ਦੁਬਾਰਾ ਲੈ ਕੇ ਆਏ, ਫੇਰ ਘਰੇ ਗਏ, ਕਿਉਂਕਿ ਸ਼ਦਾ ਤਾਂ ਮੈਨੂੰ ਇਹ ਕਰ ਦਿੰਦਾ ਮਨਵੀਰ।
ਹੂੰ।
ਇਹ ਢਾਈ ਵਜੇ ਅੱਜ ਇਹ ਆਏ, ਇਹ ਲੇਟ ਬਹੁਤ ਆਏ, ਜਿੰਮ ਗਏ ਸੀ, ਜਿੰਮ ਤੋਂ ਆਣ ਕੇ ਤੇ
ਅਮਨ, ਜੂਸ ਖਰਾਬ ਤੇਰਾ ਹੋ ਜਾਣਾ ਇੱਥੇ, ਉਹ ਲੈ ਜੀ ਚੱਕ ਕੇ।
ਕੀ
ਜੂਸ ਡੱਬਾ ਲਿਆ ਸੀ ਕੱਲ ਦਾ ਉਹਨੇ, ਉਹ ਵੀ ਪੀਤਾ ਨੀ ਨਾ, ਕੰਟੀ ਇੱਥੇ ਤੱਤਾ ਹੋ ਗਿਆ।
ਫੇ
ਨਿਮਕੇ ਦੀ ਬੋਤਲ ਹੀ ਪਈ ਇੱਥੇ।
ਹੂੰ ਉਹ ਖਰਾਬ ਹੋ ਜਾਣਾ ਏਦਾਂ ਦਾ।
ਜਾਂ ਫਿਰ ਫਰਿੱਜ 'ਚ ਲਾ ਡੱਬੇ ਵਾਲਾ।
ਫਰਿੱਜ ਚ ਲਾ ਲਓ। ਅੱਛਾ, ਡੱਬੇ ਵਾਲਾ, ਮੈਂ ਕਿਹਾ ਕਿਤੇ ਦੂਜਾ ਆ।
ਹੂੰ। ਨਹੀਂ, ਡੱਬੇ ਵਾਲਾ।
ਉਹ ਦੂਜਾ ਭਾਜੀ ਨੂੰ ਇੱਥੋਂ ਇੱਕ ਗਲਾਸ ਮੰਗਵਾ ਕੇ ਦੇ ਦੇਣ,
ਹੂੰ।
ਹਨਾ।
ਹੂੰ।
ਹੁਣ ਐਕਸਰੇ ਚ ਕੀ ਕਹਿੰਦੇ ਦੀਦੀ ਦੇ ਐਕਸਰੇ ਚ ਕੀ ਕਹਿੰਦੇ ਆ?
ਇਹਦੇ ਜਾਣੀ ਕਿ ਥੋੜਾ ਹੀ ਆ, ਇਹਦੇ ਤਾਂ ਕਹਿੰਦੇ ਦਵਾਈਆਂ ਨਾਲ ਆਰਾਮ ਆਉਣਾ।
ਸ਼ੁਕਰ ਆ ਭਰਾਵਾ।
ਆਹੋ, ਮੇਰਾ ਦੱਸਿਆ ਉਹਨੇ ਜ਼ਿਆਦਾ। ਮੈਂ ਕਿਹਾ ਮੈਂ ਮੇਰੇ ਕੋਲ ਕਹਿੰਦਾ ਦੋ ਤਿੰਨ ਹਫ਼ਤੇ ਤੈਨੂੰ ਦਵਾਈ ਖਾਣੀ ਪੈਣੀ, ਇਹਨੂੰ ਤਾਂ ਠਾਂ ਨੀ ਕਹਿੰਦਾ ਬਾਂਹ ਨੂੰ ਕਰਨਾ ਜ਼ਿਆਦਾ, ਕਹਿੰਦਾ ਲਹਾਉਣੀ ਨੀ, ਜਿੱਦਾਂ ਵੀ ਦਵਾਈ ਖਾਣੀ ਆ ਤੇ ਆਰਾਮ ਫੇਰ ਆਉਣਾ।
ਤੁਸੀਂ ਆਪਣਾ ਹੁਣ ਧਿਆਨ ਨਾਲ ਦਵਾਈ ਖਾ ਲਓ ਆਰਾਮ। ਬਸ ਲੋੜ ਹੀ ਨਹੀਂ ਫਿਰ। ਆਹੋ, ਕੋਈ ਜ਼ਿਆਦਾ ਕਰਨ ਦੀ ਲੋੜ ਹੀ ਨਹੀਂ ਆ।
ਮੈਂ ਅੱਗੇ ਕਹਿੰਦੀ ਮੇਰੀ ਇੰਨੀ ਬਾਂਹ ਤੰਗ ਮੈਂ ਹੋਈ ਨੀ ਨਾ ਮੇਰੇ ਤੋਂ, ਕਹਿੰਦਾ ਤੇਰੇ ਤੋਂ ਬਾਥਰੂਮ ਲੈ ਹੁੰਦਾ, ਮੈਂ ਕਿਹਾ ਨਹੀਂ।
ਹਾਂ
ਸੈਰ ਵੀ ਨੀ ਬਾਹ ਹੁੰਦਾ, ਮੈਂ ਕਿਹਾ ਨਹੀਂ।
ਹੂੰ।
ਡਾਕਟਰ ਸੈਰ ਵੀ ਨੀ ਕਹਿੰਦਾ ਬਾਹ ਹੁੰਦਾ, ਮੈਂ ਕਿਹਾ ਨਹੀਂ।
ਨਹੀਂ, ਤੁਸੀਂ ਕੀ ਕਹਿੰਦੇ ਹੁਣ?
ਮੈਂ ਕਿਹਾ ਜਿਹੜਾ ਜੂਸ ਨੀ ਆਪਾਂ ਕੁਲਦੀਪ ਦਾ ਡੱਬੇ ਵਾਲਾ, ਘਰ ਨੂੰ ਲੈ ਜੀ, ਫਰਿੱਜ 'ਚ ਰੱਖ ਲਈ।
ਹੂੰ। ਠੀਕ, ਕੋਈ ਹਾਂਜੀ, ਕੋਈ
ਜਿਹੜਾ ਨਿੰਮਕਾ ਉਹ ਵੀ ਚੱਕ ਲਈ। ਉਹ ਹੁਣ ਉਹ ਕੋਲ ਗਰਮ ਆ, ਉਹ ਕਿਹੜਾ ਪੀ ਹੋਣਾ।
ਔਖਾ।
ਜੀ। ਲੋ ਜੀ, ਆਪਾਂ ਹੁਣ ਚੱਲੇ ਆਂ ਘਰੇ ਤੇ ਮੀਂਹ ਬਹੁਤ ਜ਼ਿਆਦਾ ਆ ਗਿਆ ਆ ਤੇ ਭਾਜੀ ਹੁਣਾਂ ਦਾ ਆਪਰੇਟ ਹੋ ਗਿਆ ਆ ਅੱਜ। ਸੋ ਤੇ ਆਪਾਂ ਹੁਣ ਤੇ ਕਿੱਧਰ ਲੈ ਜਾਵਾਂ ਗਗਨ?
ਜਿੱਧਰ ਦੀ ਮਰਜ਼ੀ ਚੱਲ ਜਾਓ ਅੰਕਲ, ਜਿੱਧਰ ਨਹੀਂ ਸਹੀ ਲੱਗਦਾ।
ਚਿੱਟੀ ਆਪਾਂ ਇੱਥੋਂ ਮੋੜਦੇ ਨਾ, ਪੁਲ ਤੇ ਚੜ੍ਹਦੇ ਗੱਡੀ ਲੈ ਕੇ। ਵਾਹਿਗੁਰੂ ਦੀ ਕਿਰਪਾ ਨਾਲ ਆਪਰੇਟ ਬਹੁਤ ਵਧੀਆ ਹੋ ਗਿਆ। ਤੁਹਾਡੀ ਸਾਰਿਆਂ ਦੀ ਦੁਆਵਾਂ ਨਾਲ ਸੀ, ਤੁਸੀਂ ਸਾਰਿਆਂ ਨੇ ਬਹੁਤ ਹੀ ਵਧੀਆ
ਪੰਟੂ ਧਿਆਨ ਨਾਲ ਪੁੱਤ।
ਤੇ ਉਹਦੇ ਉਹਦੇ ਨਾੜੀ ਲਾ ਨਾੜੀ ਲਾ ਉਹਦੇ ਨਾਲ ਦੀ ਲਾ ਕੇ ਉੱਤੇ ਚੜ੍ਹਨੀ।
ਸਾਰਿਆਂ ਨੇ ਦੁਆਵਾਂ ਦਿੱਤੀਆਂ। ਨਾਕਾ ਲੱਗਾ ਉਹਦੇ ਅੱਗੇ, ਦੁਆਵਾਂ ਰੋਕ ਲੈਣਾ ਬਿਨਾਂ ਮਤਲਬ ਤੋਂ ਉਹਨੇ।
ਨਹੀਂ, ਮੈਂ ਕਿਹਾ ਆਪਾਂ ਇੱਥੋਂ ਨਾੜੀ ਲਾ
ਦੁਆਵਾਂ ਦਿੱਤੀਆਂ, ਦੁਆਵਾਂ ਦਿੱਤੀਆਂ, ਤੁਹਾਡੀਆਂ ਦੁਆਵਾਂ ਨਾਲ। ਚਲੋ ਇੱਕ ਇਦਾਂ ਹੁੰਦਾ, ਤੁਹਾਡੀਆਂ ਜਿਹੜੀਆਂ ਦੁਆਵਾਂ ਆ, ਇੱਕ ਇੱਦਾਂ ਦੇ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਸਾਰਿਆਂ ਨੂੰ।
ਹੋਰ ਨਹੀਂ
ਚਲੋ ਤਕ ਅੱਗੇ ਦੇ ਕਿੰਨੀ ਆ, ਤਕਰੀਬਨ ਸੌ ਚੋਂ ਨੱਬੇ ਪਰਸੈਂਟ ਲੋਕਾਂ ਨੂੰ ਪਤਾ ਆ ਵੀ ਜਿਹੜੀ ਦੁਆ ਹੁੰਦੀ ਆ, ਇੱਕ ਇੱਕ ਬੋਲ ਚੌਵੀ ਘੰਟਾ ਚੌਵੀ ਘੰਟਿਆਂ ਦੇ ਵਿੱਚ ਇੱਕ ਬੋਲ ਆਪਣੇ ਮੂੰਹ ਚੋਂ ਇੱਦਾਂ ਦਾ ਨਿਕਲਦਾ ਵੀ ਉਹ ਸੱਚ ਹੁੰਦਾ।
ਇੱਥੇ ਕਿ ਨੇਰੀ ਹੈ ਨਹੀਂ, ਉਹ ਤੇ ਲਾ ਅੱਗੇ
ਆਪਾਂ ਕੁਝ ਵੀ ਕਹਿ ਦਈਏ ਨਾ, ਕੋਈ ਬੋਲ ਜਿਹੜਾ ਆ ਗਿਆ ਹਨਾ ਤੇ ਓਏ ਹੋਏ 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 ਹੋਏ
ਭਾਜੀ, ਭਾਜੀ, ਆ ਫੋਨ ਤੁਸੀਂ।
ਹਾਂ।
ਓਹੋ ਯਾਰ, ਦਿਖਦਾ ਹੀ ਨਹੀਂ ਕੁਝ ਹਨਾ। ਤੇ ਬੋਲ ਏਦਾਂ ਦਾ ਹੁੰਦਾ ਜਿਹੜਾ ਸੱਚ ਹੁੰਦਾ ਆ। ਸੋ ਉਹ ਦੇ ਉਹ ਦੇ ਉਹ ਦੇ ਉਹ ਦੇ ਉਹ ਦੇ ਚੌਵੀ ਘੰਟਿਆਂ ਦੇ ਵਿੱਚ ਅੱਧਾ ਦਾ ਬੋਲ ਇੱਕ ਵਾਰੀ ਆਪਣੇ ਮੂੰਹ ਚੋਂ ਨਿਕਲਦਾ ਆ ਵੀ ਜਿਹੜਾ ਸੱਚ ਹੁੰਦਾ। ਸੋ ਨਾ ਇਦਾਂ ਹੀ ਮੈਂ ਵੀਡੀਓ ਪਾਈ, ਬਲੌਗ ਪਾਇਆ, ਮੈਂ ਵੀ ਵੀ ਮੇਰੇ ਜੀਜਾ ਜੀ ਠੀਕ ਨਹੀਂ ਹੈਗੇ ਹਨਾ, ਮੈਂ ਬਲੌਗ ਪਾਇਆ ਤੇ ਤੁਹਾਡੇ ਸਾਰਿਆਂ ਨੇ ਦੁਆਵਾਂ ਦਿੱਤੀਆਂ ਵੀ ਬਾਬਾ ਜੀ ਠੀਕ ਹੋ ਜਾਏ ਜਲਦੀ ਹਨਾ। ਉਹ ਇੱਕ ਬੋਲ ਏਦਾਂ ਦਾ ਕਿਸੇ ਦਾ ਨਿਕਲ ਆਉਂਦਾ ਜਿਹੜਾ ਸੱਚ ਹੋ ਗਿਆ ਨਾ, ਵੀ ਜਲਦੀ ਜਲਦੀ ਚਲੋ ਆਪਰੇਟ ਹੋ ਗਿਆ, ਸਾਰਾ ਕੁਝ ਸਹੀ ਹੋ ਗਿਆ। ਤੇ ਇੱਕ ਦੁਆਵਾਂ ਜਿਹੜੀਆਂ ਨਾ ਬਹੁਤ ਵੱਡੀ ਚੀਜ਼ ਹੈ, ਕਿਸੇ ਨੂੰ ਆਪਾਂ ਦੁਆ ਦੇ ਦੇਣੀ ਬਹੁਤ ਵੱਡੀ ਚੀਜ਼ ਹੈ ਇਹ।
ਬਹੁਤ ਜ਼ਿਆਦਾ ਮੀਂਹ ਆ।
ਤੇ ਅੱਗੇ ਤੁਸੀਂ ਮੀਂਹ ਦੇਖੋ, ਉਹ ਦਿਖਦਾ ਨਹੀਂ ਕੁਝ।
ਆ ਮੀਂਹ ਚੱਕ ਕਰੋ। ਇਹ ਤਾਂ ਮੰਮਾ ਰਹਿਣ ਦੇਣਾ ਨਾ ਫਿਰ ਮੈਂ।
ਮੈਂ ਕਹਿੰਦਾ ਪਿਆ ਗਗਨ ਦੱਸ, ਮੈਂ ਛੋਟੇ ਹੁੰਦੇ ਕਿਹੜਾ ਡਾਇਲੋਗ ਮਾਰਦਾ ਹੁੰਦਾ ਸੀ?
ਹਾਂਜੀ। ਥੱਪੜ ਮਾਰ ਕੇ ਨਲੀ ਕੱਢ ਦੇ ਤੇਰੀ।
ਇਹਦੀ ਕੱਢਣੀ ਪ੍ਰੀਤੀ ਦੀ, ਹੁਣ ਬੋਲਦੀ ਉਹ ਹੈ ਇਹ।
ਐਵੇਂ ਹੀ।
ਪ੍ਰੀਤੀ ਤੇਰਾ ਡਾਇਲੌਗ ਸੱਚੀ ਨਹੀਂ ਭੁੱਲਣਾ।
ਤੁਸੀਂ ਘੱਟ ਬੋਲਦੇ ਆ? ਤੁਸੀਂ ਪਹਿਲਾਂ ਦੱਸੋ ਤੁਸੀਂ ਕਿੰਨਾ ਬੋਲਦੇ ਆ?
ਮੈਂ ਬੋਲ ਸਕਦਾ, ਮੈਂ ਸ਼ੁਰੂ ਤੋਂ ਬੋਲਦਾ ਆ,
ਸ਼ੁਰੂ ਤੋਂ ਬੋਲਦਾ।
ਮੈਂ ਵੀ ਸ਼ੁਰੂ ਤੋਂ ਬੋਲਦੀ।
ਸ਼ੁਰੂ ਤੋਂ ਬੋਲਦਾ। ਬਾਈ ਘਟਾ ਨਹੀਂ ਤੇ ਕਾਪੀਰਾਈਟ ਆ ਜਾਣਾ ਯਾਰ।
ਤੂੰ ਕੰਟਰੋਲ ਚ ਰੱਖ ਲਿਆ ਕਰ ਥੋੜਾ ਜਿਹਾ ਜੀ।
ਮੈਂ ਸ਼ੁਰੂ ਤੋਂ ਹੀ ਬੋਲਦਾ ਆ।
ਆਏ ਆਕੜ ਤੁਹਾਡੇ ਚ, ਆਕੜ ਮੇਰੇ ਚ ਵੀ ਬਹੁਤ ਆ।
ਲੈ
ਉਹ
ਆਕੜ ਰੱਖ ਆਪਣੀ ਕੋਲ, ਸਿੱਧੀ ਜਿਹੜੀ ਗੱਲ।
ਐ ਨਹੀਂ ਆਕੜ ਮੇਰੀ ਦੇਖ
ਜੇ ਜ਼ਿਆਦਾ ਆਕੜ ਕਰਨੀ ਹੈ ਤੇ ਗੱਡੀ ਦੀ ਆ ਤਾਕੀ ਖੁੱਲ ਜਾਂਦੀ ਆ ਕਿ ਨਹੀਂ ਖੁੱਲਦੀ?
ਇਹ ਨਹੀਂ ਖੁੱਲਦੀ, ਇਹਨੂੰ ਖੋਲ ਲਓ ਫੇਰ ਖੁੱਲਣੀ ਆ। ਇਹਨੂੰ ਖੋਲਣ ਸਹੀ ਕਰਾਓ।
ਇੱਧਰ ਦੀ ਇੱਧਰ ਦੀ ਮੈਂ ਇੱਧਰ ਜਾਂਦੀ
ਉਤਰੋ। ਐਵੇਂ ਖਿੱਚ ਚੜਾ ਦਿੰਦੇ ਆ ਚੱਕ ਕੇ।
ਇਹਨੂੰ ਮੀਂਹ 'ਚ ਖੜੀ ਕਰੋ ਪੰਜ ਮਿੰਟ ਸੁਨੀਲ।
ਮੈਨੂੰ ਤਾਂ ਅੱਗੇ ਮਜ਼ਾ ਆਉਂਦਾ।
ਉਹ ਅੱਗੇ ਕਹਿੰਦੀ ਮੈਂ ਖੜੀ ਹੋਣਾ ਹੈ।
ਠੰਡੀ ਹੋਈ
ਉਹ
ਮਜ਼ਾ ਆਉਣਾ
ਆਹੋ।
ਅੱਗੇ ਕਹਿੰਦੀ ਮੈਂ ਖੜੀ ਹੋਣਾ।
ਇਹਦੇ ਵਿੱਚ ਤਾਂ ਜ਼ਿਆਦਾ ਮਜ਼ਾ ਆਉਂਦਾ। ਅੱਗੇ ਉੱਥੇ ਬੋਰ ਇੰਨਾ ਹੋ ਗਈ ਬੈਠੀ ਬੈਠੀ, ਮੈਂ ਫੇਰ ਚੜ ਗਈ, ਮੈਂ ਇੰਨਾ ਟਾਈਮ ਮੈਨੂੰ ਬਹਿ ਹੁੰਦਾ ਪ੍ਰੀਤੀ।
ਜੇ ਇਹਨੂੰ ਇੱਕ ਡੱਬਾ ਹੋਰ ਲਿਆ ਦਿੰਦਾ, ਇੱਕ ਮਿੰਟ,
ਆਈ ਇਹਨੂੰ ਬਾੜੇ ਆਂਡਾ ਅੰਦਰ
ਮੀਂਹ ਦੇ ਵਿੱਚ ਖੜਾ, ਕਹਿੰਦਾ ਮੈਂ
ਜੇ ਇਹਨੂੰ ਇੱਕ ਡੱਬਾ
ਤਾਕੀ ਖੋਲੀ,
ਨਹਾਉਂਦਾ ਪਿਆ ਆ।
ਹੋਰ ਲਿਆ ਦਿੰਦਾ ਪੀਜ਼ੇ ਜਿਹੜਾ ਦਾ, ਫੇਰ ਇਹਨੇ ਉੱਥੇ ਬੈਠੀ ਰਹਿਣਾ ਸੀ।
ਤਾਕੀ ਇੱਥੇ ਬਹਿ ਗਈ ਠੀਕ। ਮੈਂ ਕਰੇ ਚਲਾਉਣ ਲੱਗੀ ਆ।
ਅੱਛਾ, ਸਾਰੇ ਖਾ ਗਈ ਇਹ?
ਉਹ ਡੱਬਾ ਮੁੱਕ ਗਿਆ। ਨਹੀਂ, ਇੱਕ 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 ਗਗਨ ਨੇ ਦੋ ਇਹਨੇ
ਇੱਕ ਗਗਨ ਦੀਦੀ ਨੇ ਇੱਕ ਮ- ਦੋ ਮੈਂ ਡੇਢ ਪਿਆ ਹਜੇ ਵਿੱਚ, ਉਹ ਵੀ ਨਹੀਂ ਖਾਧਾ ਗਿਆ ਮੇਰੇ ਤੋਂ।
ਇਹੀ ਖਾਲੀ ਰੱਖ ਕੇ ਦੇਖ ਲੈ ਮੋਰੇ।
ਮੈਂ ਡੇਢ ਪੀਸ ਖਾਧਾ, ਮਨਵੀਰ ਨੇ ਵੀ ਖਾਧਾ।
ਤੂੰ ਕਹ ਮੈਨੂੰ ਦੋ ਡੱਬੇ ਲੈ ਕੇ ਦਿੱਤੇ, ਇੱਕ ਖਾ ਲਿਆ, ਇੱਕ ਆ ਗਿਆ।
ਅਰੇ ਕੂਲਿੰਗ ਉਹ ਦੇਖ, ਏਸੀ ਦੀ ਹੈਗੀ ਨਾ।
ਬਰਗਰ ਵੀ ਵਿੱਚ ਉੱਥੇ ਪਿਆ ਹੋਇਆ ਜਿੱਦਾਂ ਲਿਆਂਦਾ।
ਵਿਕਰਮ
ਇਹਦਾ ਮਤਲਬ ਉਹ
ਇਹਦੇ ਕੰਪਰੈਸ਼ਰ ਦੇ ਵਿੱਚ ਮੋਰੇ।
ਮਨਵੀਰ ਨਾ ਮੀਂਹ ਦੇ ਵਿੱਚ ਨਾ ਖੜਾ, ਕਹਿੰਦਾ ਪਤਾ ਕਹਿੰਦਾ, ਮੈਂ ਕਿਹਾ
ਆਏ
ਬੋਲਣਾ
ਮਨਵੀਰ ਅੰਦਰ ਆ ਕੇ ਮੈਂ
ਆਹੋ
ਬੋਲਣਾ
ਨਹਾਉਂਦਾ ਪਿਆ ਆ।
ਆਹੋ।
ਕਹਿੰਦਾ ਮੈਂ ਨਹਾਉਂਦਾ ਪਿਆ ਮੀਂਹ ਚ।
ਬੋਲੋਗੇ?
ਓਏ ਬੋਲਣਾ ਬੋਲਣਾ ਬੋਲਣਾ।
ਬੋਲੋਗੇ? ਬੋਲੋਗੇ?
ਦੁੱਧ ਪੀਤਾ ਨਹੀਂ ਸੀ।
ਬੋਲ ਕੇ ਦਿਖਾਓ।
ਹਾਂ।
ਨਲੀਏ ਚ ਪਾਇਆ ਥੋੜਾ ਜਿਹਾ।
ਇਹ ਨਾ ਤੁਸੀਂ ਪਤਾ ਕੀ ਕਰਦੇ, ਤੁਸੀਂ ਆਪਣੇ ਆਪ ਨੂੰ ਸਮਝੋ ਮੈਂ ਬਾਡੀ ਬਿਲਡਰ ਹਾਂ ਜੀ, ਮੈਂ ਮੈਨੂੰ ਮੈਂ ਮੈਨੂੰ ਕੁਝ ਨਹੀਂ ਕਹਿ ਸਕਦੀ ਹਨਾ।
ਪਾਣੀ ਅੰਦਰ ਲੱਗਾ ਉਹਦਾ ਗੱਡੀ ਦੇ। ਵਿਕਰਮ, ਆ ਗੱਡੀ 'ਚ ਪਾਣੀ ਲੱਗਾ।
ਤੁਹਾਡੇ ਨਾਲੋਂ ਜ਼ਿਆਦਾ ਜਾਨ ਮੇਰੇ ਚ ਆ।
ਓਹ ਮਾਈ ਗॉड,
ਆ ਪਾਣੀ ਕਿੱਥੋਂ ਲਿਆਂਦਾ?
ਇਸ ਟਾਈਮ 'ਚ ਤੁਸੀਂ ਮੈਨੂੰ
ਕਿਹੜਾ
ਆ ਗੱਡੀ 'ਚ ਪਾਣੀ ਕਿੱਥੋਂ ਆ ਰਿਹਾ?
ਪਾਣੀ
ਪਾਣੀ
ਪਾਣੀ ਆਉਂਦਾ ਡਿੱਗੀ ਚ ਕਿੱਥੇ ਆ?
ਆਰ
ਹਾਂ।
ਸਾਡੀ ਗੱਡੀ ਲੀਕ ਕਰਨ ਲੱਗ ਪਈ।
ਬੰਦ ਕਰਨਾ
ਪਰ ਇੱਕ ਗੱਲ ਤਾਂ ਦੇਖ ਲਓ ਦੋਸਤੋ, ਦੱਸੋ ਮੈਨੂੰ ਇੱਕ ਗੱਲ ਸਾਰਿਆਂ ਨੂੰ ਦੱਸੋ ਮੈਨੂੰ।
ਜਿੰਨਾ ਨਾ ਸੱਚੀ ਕਵਾਂ, ਜਿੰਨਾ ਮਰਜ਼ੀ ਬੰਦਾ ਦੁਖੀ ਹੋਵੇ, ਵਿਕਰਮ ਦੇ ਕੋਲ ਆ ਗਿਆ ਸਾਥ।
ਹਾਂ, ਮੇਰੇ ਮੂੰਹ ਦੀ ਗੱਲ, ਜਿਹੜਾ ਮਰਜ਼ੀ ਬੰਦਾ ਦੁਖੀ ਹੋਵੇ, ਮੈਂ ਇੱਧਰ ਦਾ ਹਿਸਾਬ ਦਾ ਮੈਂ ਉਹਨੂੰ ਸਹਾਰਾ ਦੂੰਗਾ ਬਸ। ਮੈਂ
ਮੈਨੂੰ ਨਹੀਂ ਹਰਸਾ ਸਕਦੇ ਤੁਸੀਂ।
ਉਂਗਲ ਖਿੱਚੀ ਮਾੜੀ ਜਿਹੀ ਮੇਰੀ।
ਬਹੁਤ ਔਖਾ ਨਹੀਂ ਜੀ।
ਇਹਨਾਂ ਨੇ ਜੋ ਕਰਨਾ ਮੈਨੂੰ ਪਤਾ।
ਇਹ ਮੈਨੂੰ ਪਤਾ, ਮੈਨੂੰ ਵੀ ਪਤਾ ਹੈ, ਇਹਨੇ ਉਹੀ ਵੀ ਬਚਪਨ ਦਾ ਹੀ ਆ।
ਭਰਾਵਾ, ਹਸਾ ਨਹੀਂ ਸਕਦਾ ਤੁਹਾਨੂੰ, ਰਵਾ ਸਕਦਾ ਹੈ।
ਇਹ ਬਚਪਨ ਦਾ ਹੀ ਆ, ਕਹਿੰਦੀ ਇਹ ਬਚਪਨ ਤੋਂ ਹੀ ਆ।
ਇਹ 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 ਜਮਾਂਦਰੂ ਆ।
ਇਹ ਜਵਾਨ ਨੂੰ ਇਹ ਟੋਣਕਾ ਹੁੰਦੇ ਵਿੱਚ।
ਮੇਰੇ ਤੋਂ ਉਹ ਪਾਉਣੀ ਨੱਤੀ ਕੰਨ 'ਚ
ਇਹ ਸਾਨੂੰ ਪਤਾ ਹੈ ਇਹਦੀ ਆਦਤ ਦਾ।
ਠੀਕ ਹੈ, ਮੈਂ ਨਹੀਂ ਪਾਉਣੀ ਹੁਣ।
ਨੱਤੀ।
ਇਹ ਜੋ ਨਾ ਛੋਟੇ ਹੁੰਦੇ ਦੀਆਂ ਗੱਲਾਂ ਨਾ, ਸਾਰਾ ਹੀ
ਤੁਹਾਡੇ ਕੰਨ ਬੰਦ ਹੋ ਗਏ?
ਨਹੀਂ ਹੋਏ ਬੰਦ।
ਪਤਾ ਇਹਦਾ।
ਹੋ ਗਏ ਆ ਦੇ।
ਅੱਛਾ,
ਹਾਂ,
ਲੈ ਚਾਬੀ ਕੱਢ।
ਫੋਨ ਤਾਂ ਰਾਜਾ ਸਾਹਿਬ ਜਦੋਂ ਗਏ ਸੀ, ਮੈਂ ਉੱਥੇ ਕੋਕਾ ਪਾਇਆ, ਉਹ ਪਾਇਆ ਕੰਨ ਦੇ ਵਿੱਚ, ਨੱਤੀਆਂ ਜਿਹੀਆਂ ਪਾਈਆਂ ਸੀ।
ਤੇ ਵੀ ਪੈਸੇ ਕਢਾਏ ਸੀ ਤੂੰ?
ਕਾਹਦੇ? ਨਹੀਂ, ਮੈਂ ਗੂਗਲ ਪੇ ਕਰਤੇ ਭਾਈ ਨੂੰ।
ਤੇ
ਅੱਛਾ, ਨਹੀਂ, ਮੈਂ ਕਿਹਾ ਹਾਂ।
ਭਾਈ ਨੂੰ ਦੇ। ਕਾਰਡ ਬਲੋ ਹੋ ਗਿਆ ਸਾਡਾ, ਪੈਸਾ ਬਹੁਤ ਸੀਗਾ ਕਹਿੰਦੇ, ਤਾਂ ਹੀ ਕਾਰਡ ਚਲਾਉਂਦੇ।
ਪੈਸਾ ਸੀ ਜ਼ਿਆਦਾ, H D F C card block ਹੋ ਗਿਆ, ਕਾਰਡ ਹੋ ਗਿਆ ਬਲੌਕ। ਆਹ ਦੇਖੋ ਜੀ, ਮੈਂ ਨਾ ਆਹ ਕਲੋਨੀ ਦੇ ਵਿੱਚ ਆਇਆ ਇੱਧਰ, ਮੇਰਾ ਬੜਾ ਨਾ ਵੀ ਮੈਂ ਸੋਚਿਆ, ਮਤਲਬ ਮਨ ਜਿਹਾ ਮੇਰਾ ਭਰਿਆ ਵੀ ਇਹ ਕਲੋਨੀ ਉਹ ਆ ਵੀ ਮੈਂ ਜਦੋਂ ਮੈਂ ਇੱਧਰ ਅੱਠ ਹਜ਼ਾਰ ਤੇ ਦਸ ਹਜ਼ਾਰ ਤੇ ਮੈਂ ਕੰਮ ਕਰਦਾ ਹੁੰਦਾ ਸੀ, ਇਹ ਕਲੋਨੀ 'ਚ ਮੈਂ ਆਉਣਾ, ਬੜੀਆਂ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਹੋਣੀਆਂ। ਇੱਥੇ ਕੋਠੀ ਆਹ ਵਾਲੀ ਬਹੁਤ ਵੱਡੀ ਆ, ਦੇਖਿਓ ਤੁਹਾਨੂੰ ਦਿਖਾਉਂਦਾ ਮੈਂ ਅੱਗੇ ਆ।
ਇਹਨਾਂ ਨੂੰ ਇੱਕ ਇੱਕ ਰੁਪਿਆ ਜਿਹੜਾ ਉਹਦਾ ਵੀ ਹਿਸਾਬ ਦੇਣਾ ਪੈਂਦਾ ਸੀਗਾ।
ਹਾਂ, ਰੁਪਈਏ ਰੁਪਈਏ ਦਾ ਹਿਸਾਬ ਦੇਣਾ ਪੈਂਦਾ ਹੁੰਦਾ।
ਮੈਡਮ ਜਿਹੜੀ ਸੀਗੀ ਬੜੀ
ਹਾਂ, ਤੇ ਆਹ ਦੇਖੋ, ਆਹ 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 ਕੋਠੀਆਂ ਆ ਇੱਧਰ ਹਨਾ, ਤੇ ਇੱਧਰ ਵੀ ਕੋਠੀਆਂ। ਆਹ ਕੋਠੀ ਇੱਕ ਬਹੁਤ ਵੱਡੀ ਆ, ਦੇਖੀ, ਆਹ ਦੇਖੀ, ਬਹੁਤ ਖਰੀ ਕੋਠੀ ਆਹ ਦੇ, ਆਹ ਦੇ।
ਹਾਂ।
ਹਾਂ
ਇਹ ਕੋਠੀ 'ਚ ਮੇਰਾ ਪਾਰਸਲ ਇੱਕ ਸੌ ਇਕਹੱਤਰ ਨੰਬਰ ਆ ਦੇ, ਨਵਾਸ ਕੁਛ ਲਿਖਿਆ ਹੋਣਾ ਤੇ ਆਹ ਦੇ, ਆ ਆਹ ਦੇ ਕਰਮਾ ਕਰਮ ਨਿਵਾਸ।
ਹੁਣ
ਤੇ ਇੱਧਰ ਮੈਂ ਨਾ ਪਾਰਸਲ ਦੇਣ ਆਉਣੇ ਆ ਨਾ, ਏਦਾਂ ਗੱਡੀਆਂ ਖੜੀਆਂ ਹੋਣੀਆਂ ਵੱਡੀਆਂ ਵੱਡੀਆਂ, ਮੈਂ ਮੋਟਰਸਾਈਕਲ ਤੇ ਆਉਣਾ ਯਾਰ, ਮੈਂ ਬੜਾ ਸੋਚਣਾ, ਮੈਂ ਨਾ ਹਾਏ ਮੇਰੇ ਤੋਂ ਵੀ ਗੱਡੀ ਹੋਵੇ, ਕਦੋਂ ਹੋਊਗੀ। ਦੇ ਲਓ ਅੱਜ ਵੀ ਆਪਦੀ ਗੱਡੀ 'ਚ ਇੱਧਰ ਆਏ ਆ, ਰੱਬ ਨੇ ਗੱਡੀ ਦੇ ਦਿੱਤੀ ਹਨਾ, ਸਾਰਾ ਕੁਝ ਦੇ ਦਿੱਤਾ। ਕਦੀ ਸੋਚਿਆ ਨਹੀਂ ਸੀ ਵੀ ਅੱਠ ਦਸ ਹਜ਼ਾਰ ਤੇ ਕੰਮ ਕੀ ਕਰਦੇ ਪਏ ਆ, ਵੀ ਕਦੀ ਇੱਦਾਂ ਦਾ ਦਿਨ ਵੀ ਆਊਗਾ ਨਾ। ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਠੀਕ ਆ ਹਨਾ, ਐਵੇਂ ਕਦੇ ਮਰੂ ਮਰੂ ਕਰੀ ਜਾਣਾ। ਠੀਕ ਆ ਯਾਰ, ਰੋਟੀ ਖਾਈ ਜਾਂਦੇ ਆ ਵਧੀਆ ਵਾਲੀ, ਪਹਿਲਾਂ ਵੀ ਖਾਂਦੇ ਸੀ ਰੋਟੀ ਤਾਂ ਚਲੋ ਮਾਲਕ ਨੇ ਸ਼ੌਂਕ ਵੀ ਪੂਰੇ ਕਰਤੇ ਨਾਲ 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 ਹਨਾ। ਚਲੋ ਠੀਕ ਆ ਨਾ ਸਾਰਾ ਕੁਝ। ਪੈਸੇ ਪੂਸੇ ਤਾਂ ਚਲੋ ਨਹੀਂ ਇੰਨਾ ਜੋੜਿਆ, ਕਹਿ ਦਈਏ ਵੀ ਪੈਸਾ ਬੜਾ ਜੋੜਿਆ ਹੋਵੇ, ਪੈਸਾ ਪੂਸਾ ਕੋਈ ਨਹੀਂ ਜੋੜਿਆ ਆਪਾਂ, ਪਰ ਇੰਨਾ ਆ ਵੀ ਚਲੋ ਦਿਨ ਬਹੁਤ ਸੋਹਣੇ ਆ। ਹੁਣ ਹੌਲੀ ਹੌਲੀ ਚਲੋ ਜਿੰਨੇ ਕੁ ਸੀਗੇ ਪੈਸੇ ਉਨੇ ਕੁ ਮੈਂ ਲਾਤੇ, ਮੈਂ ਘਰ ਬਾਰ ਲੈ ਲਿਆ, ਗੱਡੀ ਲੈ ਲਈ।
ਨੰਨੂ ਸਾਡਾ ਸੌਂ ਗਿਆ ਹੁਣ। ਇਹ ਪਹਿਲਾਂ ਤਾਂ ਮੇਰੇ ਇੱਧਰ ਪਿੱਛੇ ਜਿਹਾ ਖੜਾ ਹੋਇਆ ਸੀ।
ਉਹ ਦੇਖ ਲੈ, ਜਦੋਂ ਇਹ ਥੱਲੇ ਉਤਰੇ ਉੱਤੇ ਟਿਕਦਾ ਨਹੀਂ ਸੀ।
ਨਾ ਜਮਾ ਹੀ ਨਹੀਂ ਟਿਕਿਆ ਉੱਥੇ, ਇੱਕ ਮਿੰਟ ਨਹੀਂ ਟਿਕਿਆ ਇਹ, ਦੇਖ ਲਓ।
ਹੋਰ ਕਿੱਦਾਂ
ਗਗਨ,
ਹਾਂਜੀ।
ਆਪਾਂ
ਮੈਂ ਕਹਿੰਦਾ
ਹਾਂ ਹਾਂ
ਦੀਦੀ ਨੂੰ ਛੱਡਣ ਆਏ ਆ ਤੇ ਮੰਮਾ
ਹੁਣ ਏਦਾਂ ਕਰੀ, ਮੰਮੀ ਤੇਰੇ ਕੋਲ ਆ, ਧਿਆਨ ਨਾਲ ਰਹਿਓ, ਠੀਕ ਆ?
ਹੂੰ ਹੂੰ। ਠੀਕ ਹੈ, ਠੀਕ।
ਅਸੀਂ ਆ ਜਾਂਗੇ ਸਵੇਰੇ ਟਾਈਮ ਨਾਲ ਹੀ ਫਿਰ, ਕਿਉਂਕਿ ਛੁੱਟੀ ਮਿਲਣੀ ਆ ਨਾ ਕੱਲ ਨੂੰ।
ਠੀਕ ਹੈ ਵਿਕਰਮ। ਹਾਂਜੀ ਹਾਂਜੀ।
ਸਵੇਰ ਨੂੰ ਡਿਸਚਾਰਜ ਮਿਲ ਜਾਣਾ।
ਆਹੋ,
ਹਾਂ, ਸਵੇਰ ਨੂੰ ਹੋ ਜਾਏਗਾ।
ਓਕੇ, ਠੀਕ ਆ।
ਸਵੇਰ ਸਵੇਰ ਨੂੰ ਆ ਜਾਣਾ ਫਿਰ।
ਛੁੱਟੀ ਮਿਲ ਜਾਣੀ, ਹਸਪੀਟਲ ਡਿਸਚਾਰਜ ਕਰ ਦੇਣਾ ਉਹਨਾਂ ਨੇ, ਸਵੇਰ ਨੂੰ ਫੇਰ ਆ ਜਾਂਗਾ ਟਾਈਮ ਨਾਲ ਮੈਂ।
ਹੂੰ, ਠੀਕ ਆ ਜੀ।
ਓਕੇ,
ਓਕੇ। ਹਾਂ, ਚਲੋ।
ਸਵੇਰ ਨੂੰ ਭਾਈ ਨੂੰ ਡਿਸਚਾਰਜ ਮਿਲਣਾ ਆ ਤੇ ਹੁਣ ਆਪਾਂ ਦੀਦੀ ਨੂੰ ਛੱਡਣ ਆਏ ਆ, ਕਿਉਂਕਿ ਦੀਦੀ ਹੁਣਾਂ ਦਾ ਉੱਥੇ ਰਹਿਣਾ ਔਖਾ,
ਹੂੰ।
ਇੱਥੋਂ ਨਹੀਂ ਜਾਣਾ ਫੇ?
ਕਿਉਂਕਿ ਭਾਜੀ ਹੁਣੀ ਆ ਜਾਂਦੇ ਹੁੰਦੇ। ਨਹੀਂ,
ਇੱਥੋਂ
ਦੇਖ ਲਓ,
ਉੱਧਰ ਦੀ ਚੱਲ,
ਨਹੀਂ ਜਾਣਾ,
ਉੱਧਰ ਹੀ ਚੱਲ ਜਾਂਦੇ।
ਉੱਧਰ ਦੀ
ਇੱਧਰ ਦੀ ਵਧੀਆ ਸੀ ਵਿੱਚ ਦੀ।
ਆਪਾਂ ਇੱਥੋਂ ਹੀ ਚੱਲਦੇ।
ਬਹੁਤ ਦੂਰ ਆ ਇੱਧਰੋਂ ਦੀ।
ਮੈਂ ਵੀ ਦੂਰ ਆ, ਲਾਗੇ ਇੱਥੋਂ ਦੀ ਸਗੋਂ।
ਤੇ ਮਨਵੀਰ ਵਿਚਾਰੇ ਨੂੰ ਦੇਖ ਲਾ ਕਿੱਦਾਂ ਨੀਂਦ ਆ ਗਈ ਮਿੰਟਾਂ 'ਚ ਹੀ।
ਤੇ ਆਪਾਂ ਨੀਂਦ ਮਿੰਟਾਂ 'ਚ ਆ ਗਈ ਉਹਨੂੰ।
ਇਹ ਮੈਂ ਕਿਹਾ ਨਿੱਘ ਜਿਹਾ ਆਇਆ ਇਹਨੂੰ ਹਨਾ ਗੱਡੀ
ਹਾਂ,
ਏਸੀ ਚ ਕਾਹਦਾ ਨੈਟ ਹੋਣਾ।
ਬੜਾ ਪਤਾ ਕੀ ਉੱਥੇ ਆਪਣਾ, ਹਾਂ, ਉਹ ਮੁੰਡਾ ਇੱਕ ਮਿੰਟ ਨਹੀਂ ਇਹ ਟਿਕਿਆ ਜੀ, ਏਦਾਂ ਦਾ
ਨਹੀਂ, ਪਹਿਲਾਂ ਬੰਦ ਹੀ ਸੀ। ਗਰਮੈਸ਼ ਜਿਹੀ ਆ। ਹਾਂ।
ਥਕਾਵਟ ਵੀ ਹੋ ਗਈ ਹੈ ਨਾ, ਇਹਨੂੰ ਦੌੜਾ ਭੱਜਾ ਫਿਰਦਾ ਸੀਗਾ।
ਥੱਕ ਗਿਆ।
ਹੋਰ।
ਕਹਿੰਦਾ ਤੇਰੇ ਪਿੰਡ 'ਚ ਪਤਾ ਲੱਗ ਗਿਆ ਨਾ ਸਾਰਿਆਂ ਨੂੰ, ਹਨਾ?
ਹਾਂ,
ਹਾਂ ਤਾਂ
ਕੋਈ ਨਾ ਕੋਈ ਤੁਰਿਆ ਆ ਰੋਜ਼।
ਚੱਲ ਭਾਜੀ ਠੀਕ ਹੋ ਗਿਆ ਯਾਰ,
ਹਾਂ।
ਹਾਂ,
ਇਹ ਬਹੁਤ
ਉਹ ਕੌਣ ਸੀਗੇ
ਸਹੀ ਗੱਲ ਆ।
ਆ।
ਅੰਕਲ ਆਂਟੀ ਹੁਣੀ?
ਹੈ।
ਉਹ ਸਾਡੇ ਪਿੰਡ ਦੇ ਹੀ ਆ, ਸੁਨਿਆਰੇ ਸੀ।
ਤੇਰੇ ਸਿਰ ਸੂਰ ਤੇ ਨਹੀਂ ਸੱਟ ਲੱਗ ਗਈ ਹਨਾ,
ਅੱਛਾ ਅੱਛਾ।
ਹਾਂ।
ਹਾਂ,
ਇੰਨਾ ਬਚਾਅ ਹੋ ਗਿਆ,
ਹੋਰ
ਸੱਚੀ ਇਹੀ ਗੱਲ ਕਹਿਣੀ, ਨਿਆਣੇ ਦੇ ਨਹੀਂ ਲੱਗ ਗਈ।
ਨਿਆਣੇ ਦੇ ਨਹੀਂ ਲੱਗੀ ਕਿਸੇ ਦੇ। ਸਹੀ ਨਹੀਂ, ਬਹੁਤ ਬਹੁਤ ਬਚਾਅ ਕੀਤਾ ਰੱਬ ਨੇ।
ਮਹਾਰਾਜ ਨੇ।
ਹੂੰ।
ਚੱਲ।
ਮੈਂ ਕਹਿੰਨੀ ਆ ਆਪਣਾ ਕੀ ਇਹਦਾ ਨਾਮ ਆ ਨਿਆਣਿਆਂ ਦਾ, ਮੈਨੂੰ ਤਾਂ ਉਹਨਾਂ ਦੀ ਕੁੜੀ ਕੁੜੀ ਆਪਣੀ ਕਿੱਥੇ ਸੀ ਛੋਟੀ?
ਇੱਥੇ ਹੀ ਆ।
ਘਰੇ ਹੀ ਆ।
ਅੱਛਾ
ਹਮ।
ਚੱਲ ਵੇ ਚਲੋ,
ਚਲੋ ਲਓ,
ਨਹੀਂ, ਤੈਨੂੰ ਮਨਾ ਕੀਤੀ ਸੀ। ਵਿਕਰਮ
ਵਿਕਰਮ ਆ ਲੈ, ਸੂਪ ਲੈ ਲੈ ਲੈ।
ਕੀ ਨਾ ਚੂਪ ਆ ਚਿਕਨ
ਗਰਮ ਕਰਕੇ ਪੀ ਲਈ ਘਰੇ।
ਦੇ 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 ਲਿਆ।
ਆ ਮਸਾਲਾ ਵਿੱਚ ਹੀ ਆ।
ਲਿਆਂਦਾ ਸੀਗਾ, ਮਸਾਲਾ ਪਾ ਲਈ, ਕੁਛ ਪਾਇਆ ਨਹੀਂ ਸੀਗਾ ਦੀਦੀ ਪਾਪਾ ਲਿਆਂਦਾ ਸੀ।
Thank you.
ਆ ਬੋਤਲ ਨਾ ਹੀ ਚੱਲਦੇ।
Thank you.
ਤੇ ਤੁਸੀਂ ਜਾਣਾ ਘਰੇ ਵਿਕਰਮ?
ਆ ਬੋਤਲ ਮਨਵੀਰ ਦੀ ਵੀ ਬੋਤਲ ਤੁਹਾਡੇ ਕੋਲ ਆ?
ਨਹੀਂ ਫਿਰ ਚੱਲੀਏ ਕਰਨਾ ਫਿਰ ਕੋਈ ਨਾ, ਕੱਲ ਨੂੰ ਆਉਣਾ ਹੀ ਆ ਮੈਂ ਫਿਰ ਘਰੇ
ਆ ਗਈ ਉਹ।
ਚਲ ਠੀਕ ਆ, ਠੀਕ।
ਜਦੋਂ ਡਿਸਚਾਰਜ ਹੁੰਦਾ
ਆ ਲੈ।
ਹੂੰ, ਠੀਕ।
ਤੇ ਆਵਾਂਗੇ ਘਰੇ।
ਮਨਵੀਰ
ਓਕੇ।
ਇਹ ਮੁੰਡਾ ਸਹੀ ਕਰ ਕੋਈ।
ਸਾਡਾ ਇੱਕ ਮਿੰਟ ਇੱਕ ਮਿੰਟ ਅੰਮਾ, ਇਹਨੂੰ ਲੰਮੇ ਪਾ ਦੇਣਾ ਮੈਂ।
ਚਲ ਠੀਕ ਆ ਫਿਰ, ਹੈਂ ਵਿਕਰਮ। ਠੀਕ ਆ ਪ੍ਰੀਤੀ।
ਉੱਤਰ ਜੀ।
ਚੱਲ ਖਿਆਲ ਰੱਖੀ।
ਠੀਕ ਆ ਦੀਦੀ।
ਓ ਹਾਂਜੀ, ਲੋ ਜੀ, ਆਪਣਾ ਛੱਡ ਦਿੱਤਾ ਆ ਦੀਦੀ ਉਹਨਾਂ ਨੂੰ ਘਰੇ।
ਆਪਾਂ ਹੁਣ ਦੀਦੀ ਹੁਣਾਂ ਨੂੰ ਛੱਡ ਕੇ,
ਸੋ ਮੰਮੀ ਦਾ ਵੀ ਹੁਣ ਸਾਡਾ ਆਪ ਨਹੀਂ ਦਿਲ ਲੱਗਦਾ ਘਰੇ, ਅਸੀਂ ਇਕੱਲੇ ਹੋਈਦਾ ਵੇ।
ਮੰਮਾ ਨੂੰ ਵੀ ਦਿਲ ਨਹੀਂ ਲੱਗਣਾ ਹੁਣ, ਰਾਤ ਬੜਾ ਔਖਾ ਦਿਲ।
ਹੁਣ ਮੈਂ ਰਾਤੀ ਵੀ ਆਉਣਾ,
ਰਾਤੀ ਕਿੱਦਾਂ ਲੱਗਾ ਭਾ- ਭਾਜੀ? ਸਾਡਾ ਜਮਾ ਜੀ ਨਹੀਂ ਲੱਗਾ।
ਤੁਹਾਡਾ ਜਮਾ ਨਹੀਂ ਦਿਲ ਲੱਗਾ ਘਰੇ ਯਾਰ।
ਹਾਂ,
ਹੁਣ ਚਲੋ ਯਾਰ ਮੁਸੀਬਤ ਆਈ ਹੋਈ ਆ, ਹੁਣ ਰਲ ਮਿਲ ਕੇ ਯਾਰ ਰਹਿਣਾ ਪੈਣਾ ਆ, ਰਲ ਮਿਲ ਕੇ ਰਵਾਂਗੇ
ਹੋਰ ਘਰ ਖਾਲੀ ਖਾਲੀ ਜਿਹਾ ਲੱਗਦਾ। ਉਹੀ ਤਾਂ ਗੱਲ ਆ।
ਹਾਂ,
ਮੁਸੀਬਤ ਚ। ਬਸ ਦੇਖ ਯਾਰ ਆਪਣੀ ਆਦਤ ਪਤਾ ਕੀ ਆ ਸੁਨੀਲ,
ਦੋ ਚਾਰ ਦਿਨ ਮਾਤਾ ਰਹਿ ਵੀ ਲੋ ਕਿਹੜਾ।
ਇੱਕ ਮੰਮਾ ਦਾ ਜਿਹੜਾ ਐਕਸਰਾ ਆ, ਉਹਦੇ 'ਚ ਵੀ ਪ੍ਰੋਬਲਮ ਆ ਗਈ,
ਮੇਰੀ ਮੰਮੀ ਦੇ ਬਾਂਹ 'ਚ ਵੀ ਪ੍ਰੋਬਲਮ, ਮੰਮੀ ਨੂੰ ਵੀ ਰੈਸਟ ਚਾਹੀਦੀ। ਹੁਣ ਮੇਰੀ ਗੱਲਬਾਤ ਇਦਾਂ ਆ, ਆਪਣਾ ਹਿਸਾਬ ਇਦਾਂ ਆ, ਮੈਂ ਭਾਵੇਂ ਚੰਗੇ ਟਾਈਮ ਦੇ ਵਿੱਚ ਖੜਾ ਜਾਂ ਨਾ ਖੜਾ, ਮੈਂ ਮਾੜੇ ਟਾਈਮ 'ਚ ਬਹੁਤ ਖੜਦਾ ਹਰੇਕ ਨਾਲ। ਮੇਰੀ ਆਦਤ ਇਹ ਆ, ਚੰਗੇ ਟਾਈਮ 'ਚ ਮੈਂ ਭਾਵੇਂ ਜਾਵਾਂ, ਵਿਆਹ ਵੀ ਹੋਵੇ ਜਾਂ ਕੁਛ, ਮੈਂ ਘੱਟ ਜਾਂਦਾ।
ਕਿਉਂਕਿ ਚੰਗੇ ਟਾਈਮ 'ਚ ਬੰਦਾ ਨਾ ਵੀ ਖੜੇ ਨਾ।
ਮੈਂ ਮਾੜੇ ਟਾਈਮ 'ਚ ਵੀ ਮੈਂ ਬਹੁਤ ਭੱਜ ਕੇ, ਮੈਨੂੰ ਹੁੰਦਾ ਯਾਰ ਨਹੀਂ ਯਾਰ ਇਹ ਟਾਈਮ 'ਚ ਜਾਣਾ ਚਾਹੀਦਾ। ਕਿਸੇ ਦਾ ਭਲਾ ਕਰੂੰਗੇ ਤੇ ਤੁਹਾਨੂੰ ਸੀਸ ਕੋਈ ਦਊਗਾ। ਆਪਦੇ ਘਰਦਿਆਂ ਨਾਲ ਖੜੋ, ਗੱਲਾਂ ਨਾਲ ਉਹ ਖੜੋ, ਸਹੀ ਨਹੀਂ? ਜਿਹੜੇ ਬੰਦੇ ਨੇ ਤੁਹਾਨੂੰ ਮੈਂ ਇੱਕ ਹੋਰ ਗੱਲ, ਕਈ ਹੁਣ ਏਦਾਂ ਦੇ ਬੰਦੇ ਆ ਕਹਿ ਦਿੰਦੇ ਸਾਡੇ ਤੋਂ ਯਾਰ ਜਾ ਨਹੀਂ ਹੋਇਆ, ਸਾਡੇ ਤੋਂ ਏਦਾਂ, ਇਹ ਸਭ ਡਰਾਮੇ ਆ ਯਾਰ, ਠੀਕ ਆ, ਸਭ ਡਰਾਮੇ ਆ।
ਹੂੰ
ਕਿਤੇ ਆਪਦੇ ਨੂੰ ਕੁਝ ਹੋਵੇ ਨਾ, ਮੈਂ ਕਹਿੰਦਾ ਇਹ ਰੇਲ ਬਣੀ ਹੁੰਦੀ ਪੂਰੀ, ਵੀ ਪਹੁੰਚ ਜਾਈਏ ਅਸੀਂ ਬਸ ਅੱਜ ਦੇ ਅੱਜ, ਮਤਲਬ ਏਦਾਂ ਹੁੰਦੀ ਆ।
ਅੱਜ ਕੱਲ ਦੇ ਟਾਈਮ ਦੇ ਵਿੱਚ ਕਿਸੇ ਤੇ ਵੀ ਮੁਸੀਬਤ ਨਾ ਆਵੇ, ਤੇ ਜੇ ਮੁਸੀਬਤ ਆਈ ਆ ਤਾਂ ਹਰ ਇੱਕ ਦੇ ਟਾਈਮ ਤੇ ਪਹੁੰਚੋ, ਔਖੇ ਟਾਈਮ ਤੇ ਖੜੋ ਨਾ,
ਹਰੇਕ ਦਾ ਦੁੱਖ ਸਮਝੋ। ਹਾਂ ਹਾਂ, ਨਾਲ ਹੋ ਕੇ ਯਾਰ ਅਗਲੇ ਨੂੰ ਪੁੱਛੋ ਅਗਲਾ ਕਿੱਦਾਂ ਘਰੋਂ ਆ, ਕਿੱਦਾਂ ਹਨਾ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਅਗਲੇ ਤੁਹਾਨੂੰ ਯਾਰ, ਅਗਲੇ ਨਾਲ ਕਰੋ ਡਿਸਕਸ ਕਰੋ ਹਨਾ। ਚਲੋ ਅੱਜ ਕੱਲ ਹਰੇਕ ਕੋਈ ਆਪਣੇ ਘਰੇ ਰਾਜਾ ਆ, ਪਰ ਫਿਰ ਵੀ ਯਾਰ ਅਗਲੇ ਨਾਲ ਭਾਈ ਸਲਾਹ ਕਰਨੀ ਵੀ ਬਹੁਤ ਵੱਡੀ ਗੱਲ ਆ। ਅਗਲੇ ਨੂੰ ਪੁੱਛ ਕੇ ਚਲੋ ਹੌਸਲਾ ਹੋ ਜਾਂਦਾ, ਅਗਲੇ ਨੂੰ ਪੁੱਛੋ ਭਾਈ ਯਾਰ ਤੁਸੀਂ ਆਪਣੇ ਘਰੇ ਕਿੱਦਾਂ ਠੀਕ ਆ
ਉਹਦੇ 'ਚ ਹੌਸਲਾ ਹੋ ਜਾਂਦਾ ਆ।
ਪੁਲਿਸ ਚੌਂਕੀ।
ਭਾਜੀ, ਕੋਈ ਚੱਕਰ ਤਾਂ ਨਹੀਂ ਹੈਗਾ ਹਨਾ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ। ਚਲੋ ਉੱਦਾਂ ਖੜੋ ਅਗਲੇ ਨਾਲ। ਹਸਪੀਟਲ 'ਚ ਆਪਾਂ ਜਾਈਦਾ ਹੀ ਆ, ਮੈਂ ਰੋਜ਼ ਜਾਂਦਾ, ਮੈਂ ਮੇਰੀ ਆਦਤ ਆ, ਮੈਂ ਭਾਵੇਂ ਲੇਟ ਜਾਵਾਂ, ਮੈਂ ਜਾਣਾ ਹੀ ਜਾਣਾ। ਮੈਂ ਕੱਲ੍ਹ ਨੂੰ ਫੇਰ ਡਿਸਚਾਰਜ, ਮੈਂ ਕੱਲ੍ਹ ਨੂੰ ਵੀ ਜਾਣਾ, ਮੈਂ ਜਾਣਾ, ਮੈਂ ਕਿਉਂ ਨਾ ਜਾਵਾਂ ਨਾ, ਭੈਣ ਆ ਯਾਰ ਮੇਰੀ, ਮੇਰਾ ਜੀਜਾ ਆ। ਅਗਲਾ ਆਪਣਾ ਆਪਣੇ ਵਾਲੀ ਮੇਰੀ ਵਾਲੀ ਜੇਲ੍ਹ 'ਚ ਮੈਂ ਨਾ ਨਾ ਭੱਜਦਾ ਰਿਹਾ, ਮੇਰੇ ਨਾਲ ਮੇਰੇ ਕੋਲ ਆਉਂਦੇ, ਮੇਰੇ ਨਾਲ ਮੇਰੇ ਨਾਲ ਅਗਲਾ ਖੜਿਆ ਆ, ਮੈਂ ਤਾਂ ਖੜੂੰਗਾ ਬਾਈ, ਹਨਾ।
ਹਾਂ, ਸਾਡੇ ਕੋਲ ਆਂਦੇ ਰਹੇ ਆ ਦੇਖੋ।
ਬਾਕੀ ਯਾਰ ਰਲ ਮਿਲ ਕੇ ਸਾਰਾ ਕੁਝ ਦੇਖ ਹੁੰਦਾ ਆ, ਰਲ ਮਿਲ ਕੇ ਹੀ ਸਾਰਾ ਕੁਝ ਹੁੰਦਾ ਆ, ਰਲ ਮਿਲ ਕੇ ਰਵਾਂਗੇ, ਸਹੀ ਹੋਣਾ ਸਾਰਾ ਕੁਝ ਠੀਕ।
ਟਾਈਮ ਏਦਾਂ ਹੀ ਨਿਕਲਣਾ ਆ। ਆਹ ਮੜਾ।
ਮਾਮਾ ਜੀ ਨੂੰ ਮਿਲਣਾ ਹੈ?
ਹਾਂ, ਆਹ ਆਹ ਬੈਠ ਸਾਹਮਣੇ।
ਕਿੱਥੇ ਆ?
ਮੈਂ ਕਹਿੰਦਾ ਰਹਿਣ ਜੀ। ਲੋ ਜੀ, ਮੰਮਾ ਉਹਨਾਂ ਨੂੰ ਛੱਡ ਦਿੱਤਾ ਆ ਘਰੇ ਉੱਥੇ ਗਗਨ ਦੀਦੀ ਕੋਲ, ਗਗਨ ਦੀਦੀ ਕੇ ਘਰੇ ਆ।
ਦੀਦੀ ਕਿਉਂਕਿ ਇਕੱਲੇ ਸੀਗੇ ਇਸ ਕਰਕੇ ਉਹਨਾਂ
ਸੋ ਹਾਂ, ਸੋ ਆਪਾਂ ਵੀ ਹੁਣ ਘਰੇ ਜਾਂਦੇ ਪਏ ਆ, ਆਪਾਂ ਹੈਗੇ ਆਦਮਪੁਰ ਰੋਡ ਤੇ। ਤੇ ਮੀਂਹ ਮੂੰਹ ਬਹੁਤ ਪੈਂਦਾ ਸੀ, ਹੁਣ ਘਟ ਗਿਆ ਥੋੜਾ ਥੋੜਾ ਹੀ ਆ। ਮੀਂਹ ਬਹੁਤ ਜ਼ਿਆਦਾ ਪਿਆ ਇੱਕਦਮ ਹਨਾ ਪ੍ਰੀਤ?
ਮਨਵੀਰ ਸੌਂ ਗਿਆ ਆ।
ਮਨਵੀਰ ਵੀ ਸੌਂ ਗਿਆ ਆ।
ਉਹ ਮੀਂਹ ਦੇ ਚੱਕਰ ਚੋਂ ਕਹਿੰਦਾ ਮੈਨੂੰ ਤਾਂ ਕੁਝ ਦਿਖਣਾ ਤਾਂ ਹੈ ਨਹੀਂ ਅੱਗੇ, ਉਹ ਸੌਂ ਗਿਆ।
ਹਾਂ, ਸੌਂ ਗਿਆ ਵਿਚਾਰਾ। ਏਦਾਂ ਵੀ
ਆਪਾਂ ਸਬਜ਼ੀ ਕਾਹਦੀ ਲਿਜਾਣੀ ਆ ਹੁਣ ਇਹ ਦੱਸ ਦੋ।
ਸਬਜ਼ੀ ਆਪਾਂ ਦੇਖ ਲੈਂਦੇ ਕੋਈ ਕੁਛ ਰਾਹ ਚੋਂ ਲੈ ਲਾਂਗੇ।
ਹਾਂ, ਰਾਹ ਚ ਲੈ ਲਾਂਗੇ।
ਹਾਂ, ਸੋ ਕਰਦੇ ਆ ਗੱਲਬਾਤ ਤੁਹਾਡੇ ਨਾਲ ਕੱਲ ਨੂੰ। ਕੱਲ ਨੂੰ ਡਿਸਚਾਰਜ ਮਿਲ ਜਾਣਾ ਆ, ਕੱਲ ਨੂੰ ਹਾਲਤ ਦੇਖਦੇ ਹਾਂ ਕਿੱਦਾਂ ਆ, ਸਾਰਾ ਕੁਝ ਉੱਦਾਂ ਤਾਂ ਵਧੀਆ ਆ, ਬਸ ਜਲਦੀ ਜਲਦੀ ਤੁਰਨ ਜੋਗੇ ਹੋ ਜਾਣ ਹੁਣ। ਕੱਲ ਨੂੰ ਦਿਖਾਵਾਂਗੇ ਸਾਰਾ ਸਿਸਟਮ ਲੱਤ ਦਾ। ਲੱਤ ਉੱਦਾਂ ਠੀਕ ਆ, ਮੈਂ ਦੇਖੀ ਸੀਗੀ, ਉੱਥੇ ਬੈਠਾ ਰਿਹਾ ਮੈਂ ਘੰਟਾ ਕੁ।
ਹਾਂ, ਮੈਂ ਵੀ ਦੇਖੀ ਸੀਗੀ, ਠੀਕ ਸੀਗੀ ਲੱਤ।
ਹਾਂ, ਪੱਟੀ ਕਰਦੇ ਸੀ ਮੈਂ ਉਦੋਂ ਵੀ ਦੇਖੀ ਸੀਗੀ। ਹੁਣ ਤਾਂ ਉਹਨਾਂ ਨੇ ਰਾਡ ਪਾ ਦਿੱਤੀ ਆ ਪੈਰ ਦੇ ਵਿੱਚ, ਆ ਰਾਡ ਪਾਈ ਆ
ਅੱਛਾ।
ਅੱਛਾ,
ਹਾਂ,
ਇੱਥੋਂ ਆ ਲੱਕ ਦੇ ਥੱਲੇ, ਉੱਥੋਂ ਚੂਲੇ ਤੋਂ ਸਿੱਧਾ ਰਾਡ ਪਾਈ ਹੋਈ ਆ ਤਿੰਨ।
ਚੋਲੇ ਤੋਂ
ਤੁਰਨਾ ਫਿਰਨਾ ਵਿਚਾਰਿਆਂ ਨੂੰ ਥੋੜਾ ਜਿਹਾ ਔਖਾ ਹੋ ਜਾਣਾ ਆ, ਪਰ
ਉਹ ਤਾਂ ਹੋਣਾ ਹੀ ਆ ਥੋੜੇ ਦਿਨ।
ਏਦਾਂ ਆ ਵੀ ਇਹ ਹੱਡੀਆਂ ਦਾ ਸਪੈਸ਼ਲੀ ਹੈ ਨਾ।
ਪਹਿਲਾਂ ਏਦਾਂ ਹਨਾ, ਪਹਿਲਾਂ ਏਦਾਂ ਹੋਣੀ ਆ, ਪਹਿਲਾਂ ਇਹਨਾਂ ਨੂੰ ਡੰਡੇ ਨਾਲ ਤੁਰਨਾ ਪੈਣਾ ਸਹੀ ਲੈਣਾ, ਪਹਿਲਾਂ
ਹਾਂ
ਸ਼ਿਕੰਜੇ ਨਾਲ
ਸਕੰਜੇ ਨਾਲ, ਸਕੰਜੇ ਨਾਲ ਤੁਰ ਕੇ ਫੇਰ ਬਾਅਦ ਵਿੱਚ ਇਹਨਾਂ ਨੇ ਹੋ ਜਾਣਾ ਸੈੱਟ।
ਹਾਂ,
ਥੋੜਾ ਟਾਈਮ ਲੱਗ ਹੀ ਜਾਣਾ ਵੀ।
ਹਾਂ, ਬਾਅਦ ਚ ਸਹੀ, ਬਾਅਦ ਚ ਠੀਕ ਠਾਕ ਓਕੇ ਕੰਮ ਹਨਾ। ਚਲੋ ਦੋਸਤੋ, ਕਰਦੇ ਆ ਤੁਹਾਡੇ ਨਾਲ ਗੱਲਬਾਤ ਕੱਲ ਨੂੰ। ਬਾਕੀ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਇੰਨੇ ਪਿਆਰ ਕਰਦੇ ਆ, ਜਿਹੜੇ ਬਹੁਤ ਦੁਆਵਾਂ ਦਿੰਦੇ ਆ, ਰੱਬ ਉਹਨਾਂ ਨੂੰ ਵੀ ਤੰਦਰੁਸਤ ਰੱਖੇ, ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਜਿਹੜੀ ਤੁਸੀਂ ਬਾਤ ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ।
ਜਿਹੜੀਆਂ ਮੇਰੀਆਂ ਭੈਣਾਂ ਇੰਨਾ ਪਿਆਰ ਕਰਦੀਆਂ, ਜਿਹੜੀਆਂ ਸਾਡੀਆਂ ਮਾਵਾਂ, ਕਈ ਮਾਵਾਂ ਇੱਦਾਂ ਦੀਆਂ ਮੈਨੂੰ ਕਹਿ ਦਿੰਦੀਆਂ ਰੱਬ ਤੇਰੇ ਵਰਗਾ ਪੁੱਤ ਸਭ ਨੂੰ ਦਵੇ, ਹਨਾ। ਮੈਨੂੰ ਬਹੁਤ ਖੁਸ਼ੀ ਹੁੰਦੀ ਉਦੋਂ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ। Love you all, thank you, bye bye.